gangland ਦੇ ਵਿੱਚ ਕਿਰਦਾਰ ਉਦਾਂ ਦਾ ਹੀ ਮਿਲੂਗਾ ਧਾਕੜ ਟਾਈਪ ਦਾ ਜਾਂ ਫਿਰ
ਕੀ ਸਾਡੇ ਘਰਾਂ 'ਚ ਜਾਂ ਜਿਵੇਂ ਤੁਸੀਂ ਕਿਹਾ ਸ਼ਰੀਕੇਬਾਜ਼ੀ, ਸਾਡੇ ਚਾਚੇ ਤਾਇਆਂ 'ਚ ਕੀ ਜ਼ਮੀਨਾਂ ਪਿੱਛੇ ਲੜਾਈਆਂ ਨਹੀਂ ਹੁੰਦੀਆਂ?
ਕਿਉਂਕਿ ਇੱਥੇ ਕੋਈ ਆਪਣਾ ਨਹੀਂ।
ਜਾਨ ਜਾਂਦੀ ਹੈ, ਤੁਸੀਂ ਪੂਰੀ ਜਾ ਸਕਦੇ।
ਜਾ ਸਕਦੀ ਸੀ ਆਬਵੀਅਸਲੀ।
ਹਾਂ
ਮੇਰੇ ਡੈਡੀ ਦੇ ਨਾ ਇੱਥੋਂ ਲੈ ਕੇ ਇੱਥੇ ਤੱਕ ਚੌਵੀ ਟਾਂਕੇ ਸੀ, ਬਾਰਾਂ ਇੱਧਰ ਬਾਰਾਂ ਇੱਧਰ।
ਜੀ, ਅਟੈਕ ਕੀਤਾ ਕਿਸੇ ਨੇ
ਉਹੀ ਜ਼ਮੀਨ ਦੀ ਲੜਾਈ ਜਿਵੇਂ ਜੱਟਾਂ 'ਚ ਹੁੰਦੀ ਆ, ਕੀ ਉਦੋਂ ਅਸੀਂ ਬਿਨਾਂ ਹਥਿਆਰਾਂ ਤੋਂ ਕਰ ਲੈਂਦੇ ਆ?
ਸ਼ਰੀਕੇਬਾਜ਼ੀ 'ਚ? ਹੂੰ
ਭਾਵੇਂ ਮਤਲਬ ਅਸੀਂ, ਮੈਂ ਆਪਦੇ ਘਰ 'ਚ ਇਹ ਵੇਖਿਆ ਮੈਂ, ਹਨਾ, ਲੜਾਈ ਵੇਖੀ ਆ ਮੈਂ ਐਂ ਸ਼ਰੀਕੇਬਾਜ਼ੀ, ਤਲਵਾਰਾਂ, ਗੰਡਾਸੇ, ਕਹੀਆਂ, ਹਨਾ, ਜ਼ਮੀਨਾਂ ਪਿੱਛੇ ਜੋ ਲੜਾਈਆਂ ਤਾਂ ਉਹ ਵੀ ਤਾਂ ਹਥਿਆਰ ਹੀ ਨੇ।
ਹੂੰ ਹੂੰ ਜੀ, ਹੂੰ ਜੇ ਦੀਪ ਸਿੱਧੂ ਹੁੰਦੇ ਕਰੀਅਰ ਲਾਈਫ ਦੇ ਵਿੱਚ ਵੀ ਸ਼ਾਇਦ ਗ੍ਰਾਫ ਹਾਈ ਹੁੰਦਾ।
ਟਾਈਮ ਬਦਲ ਗਿਆ। ਠੀਕ ਹੈ, ਜੋ ਫਿਲਮ ਕਰ ਰਹੇ ਹੁੰਦੇ ਉਹ ਮੈਂ ਵੀ ਕਰ ਰਹੀ ਹੁੰਦੀ, ਕਿਉਂਕਿ ਮੇਰਾ ਮੇਰਾ ਪਰਿਵਾਰ ਸੀ, ਹੈ ਨਾ, ਅਸੀਂ ਫੈਮਿਲੀ।
ਤੁਸੀਂ ਜਾ ਕੇ ਗੱਲਾਂ ਕਰਦੇ ਹੋ ਉੱਥੇ ਖੁਦ ਦੇ ਨਾਲ ਜਾਂ ਪ੍ਰੈਜ਼ੈਂਸ ਫੀਲ ਕਰਦੇ ਹੋ
ਹਾਂ ਹਾਂ ਹਾਂ, ਮੈਂ ਮਤਲਬ ਘਰੇ ਵੜਦੀ ਨਿਕਲਦੀ ਮੇਰਾ ਮੇਰਾ ਟੱਚ ਹੁੰਦਾ, ਮੈਂ ਟੱਚ ਕਰਦੀ ਹਾਂ ਫੋਟੋ ਨੂੰ, ਮੈਨੂੰ ਇਹ ਲੱਗਦਾ ਕਿ ਹੈ।
ਕਿ ਬਾਈ ਆਮ ਗੋਇੰਗ, ਬਾਈ ਮੈਂ ਆ ਗਈ,
ਹਾਂ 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 ਹਾਂ। ਮੰਨੋਗੇ ਨਹੀਂ, ਮੈਂ ਕਿਸੇ ਸ਼ੂਟ ਤੇ ਜਾਂਦੀ ਹਾਂ, ਮੈਨੂੰ ਕਿਤੇ ਨਾ ਕਿਤੇ ਨਜ਼ਰ ਆ ਹੀ ਜਾਣਾ।
ਆ ਹੀ ਜਾਂਦਾ ਇਹ ਤੁਸੀਂ।
ਉਹ ਭਾਵੇਂ ਕੋਈ ਟਰੱਕ ਨਿਕਲ ਜੇ, ਉਹ ਭਾਵੇਂ ਕਿਸੇ ਦੁਕਾਨ ਤੇ ਫੋਟੋ ਦਿਖ ਜੇ, ਭਾਵੇਂ ਕਿਸੇ ਦੀ ਕਾਰ ਮੈਨੂੰ ਕ੍ਰਾਸ ਕਰ ਜਾਵੇ, ਮੈਨੂੰ ਦਿਖਣਾ ਹੀ ਦਿਖਣਾ।
ਹੂੰ ਹੂੰ ਹੁਣ ਖੁਦ ਨੂੰ ਫੀਲ ਨਹੀਂ ਹੋਣ ਲੱਗ ਗਿਆ ਕਿ ਕੁੱਲ ਐਡੇ ਸਿੱਧੇ ਹੋ ਕੇ ਵੀ ਵਾਰਾ ਕਿੱਦਾਂ ਖਾਊ?
ਮੈਨੂੰ ਐ ਲੱਗਦਾ, ਨਹੀਂ ਨਹੀਂ, ਮੈਂ ਹੁਣ ਐ ਸਿੱਧੀ ਕਵਾਂ, ਲੋਕਾਂ ਨੇ ਕਹਿਣਾ ਲੈ ਇਹ ਬੜੀ ਸਿੱਧੀ ਆਪਦੇ ਆਪ ਨੂੰ ਸਮਝਦੀ ਹੈ। ਕੰਮ ਦੇ ਵਿੱਚ ਮੇਰੀ ਮਿਹਨਤ ਦਿਖਣੀ ਚਾਹੀਦੀ ਹੈ।
ਹੂੰ majhail ਦੇ ਵਿੱਚ ਕਿਆ ਕਮਾਲ ਕੀਤੀ ਤੁਸੀਂ, bomb ਠਾਲ ਤੇ ਨਾਗਣ ਢਿੱਲੋਂ ਨੇ।
Thank you ਜੀ। ਮੈਨੂੰ ਨਾ ਇਹ ਪਤਾ ਲੱਗ ਗਿਆ ਕਿ ਫੀਮ ਦਾ ਛਟਾਂਕ ਤੇ ਤੋਲਾ ਐਂ ਕਰਕੇ ਵਿਕਦੀ ਆ। ਮੈਨੂੰ ਮੈਨੂੰ ਕਮੈਂਟਸ ਐਂ ਆਉਂਦੇ ਆ ਕਿ ਮਾਲ ਕਿਵੇਂ ਕਿਵੇਂ ਲਾਇਆ, ਛਟਾਂਕ ਕਿਵੇਂ ਲਾਈ ਹੈ, ਤੋਲਾ ਕਿਵੇਂ ਲਾਇਆ, ਨਾਗਣ, ਉਹ ਸੱਪ ਬਣਾ ਬਣਾ ਕੇ ਜਿਹੜੇ ਇਮੋਜੀ ਆ ਉਹ ਭੇਜ ਦਿੰਦੇ ਆ ਮੈਨੂੰ।
ਅੱਛਾ। ਹੂੰ ਹੂੰ ਨਾਗਣ ਢਿੱਲੋਂ। ਹੂੰ ਫੈਨ ਤੁਹਾਡੇ ਕਾਫੀ ਕੱਟੜ ਨੇ, ਹੈਨਾ?
ਅੱਛਾ,
ਤੁਹਾਨੂੰ ਕਹਿਣਗੇ ਆਪਣੇ ਤਾਇਆ ਦੀ ਫੋਟੋ ਪਾਓ ਦੀਦੀ, ਅਸੀਂ ਸਪਰਸ਼ ਕਰਨੇ ਹੈ।
ਮੈਨੂੰ ਬਹੁਤ ਪਿਆਰ ਕਰਦੇ ਆ ਯਾਰ, ਮੈਨੂੰ ਬਹੁਤ ਪਿਆਰ ਮਿਲਦਾ।
ਹਾਂ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਇੰਨਾ ਜ਼ਿਆਦਾ ਹੈ ਕਿ ਲੋਕੀ ਬੂਸਟ ਲਗਾਉਂਦੇ ਨੇ ਪਿਕਚਰਸ ਤੇ, ਫੋਲੋਅਰਸ ਤੇ।
ਹਾਂ, ਨਹੀਂ ਹੁਣ ਕੀ ਕਰੂੰਗੀ ਮੈਂ ਖਰੀਦ ਕੇ? ਹੁਣ ਮੈਨੂੰ ਤਾਂ ਸ਼ਰਮ ਆਊਗੀ ਜੇ ਮੈਂ ਖਰੀਦੂੰਗੀ ਤੇ ਆਹ ਕੰਮ ਹੋਊਗਾ। ਜੋ ਹੈ ਉਨੇ ਹੀ ਆ, ਟੇਢੇ ਹੈ ਪਰ ਮੇਰੇ ਹੈ।
ਹੂੰ ਆਲਰਾਈਟ।
ਬੜਾ ਫਰਕ ਹੈ ਜੀ ਤੁਹਾਡੇ ਤੇ ਸਾਡੇ 'ਚ। ਤੁਸੀਂ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਹੋ ਤੇ ਅਸੀਂ ਕਚੀਚੀ ਲੈ ਕੇ।
ਪੰਜਾਬੀ ਇੰਡਸਟਰੀ ਦੇ ਵਿੱਚ ਹਜੇ ਇਹ ਟਰਮ ਜਿਹੜੀ ਬਿਊਟੀ ਦੀ ਹੈਗੀ ਹੈ, ਬਲੈਕ ਬਿਊਟੀ ਦੀ,
ਇੱਥੇ ਤਾਂ ਸੋਹਣੀ ਸੁਨੱਖੀ ਕੁੜੀ ਦਾ ਮਤਲਬ ਗੋਰੀ ਕੁੜੀ ਹੈਗੀ ਆ।
ਕੀ ਹੈ?
ਇੱਥੇ ਥੋੜਾ ਜਿਹਾ ਹੈਗਾ ਆਪਣੇ ਆਪਣੇ ਵੱਧਦਾ ਪੰਜਾਬ 'ਚ।
ਉਹ ਕਹਿੰਦੇ ਨਹੀਂ ਆ ਵੀ ਤੁਸੀਂ ਆਪ ਦੀ ਕਦਰ ਕਰਨੀ ਸ਼ੁਰੂ ਕਰੋਗੇ ਤਾਂ ਅਗਲਾ ਤੁਹਾਡੀ ਕਦਰ ਪਾਊਗਾ। ਤੁਸੀਂ ਵੈਨਿਟੀ ਮੰਗੋਗੇ ਨਹੀਂ, ਤੁਹਾਨੂੰ ਵੈਨਿਟੀ ਕੋਈ ਕਿਉਂ ਦਊਗਾ?
ਕੀ ਦਿੱਕਤ ਹੈ ਯਾਰ, ਤੁਸੀਂ ਸਿਰਫ ਤਿਆਰ ਹੋਣਾ, ਤੁਸੀਂ ਤੁਹਾਨੂੰ ਮੇਕਅਪ ਕਰਨ ਨੂੰ ਸੌਣ ਨੂੰ ਨਹੀਂ ਹੈਗੀ।
ਹੂੰ ਇਹ ਤੁਹਾਨੂੰ ਲੱਗਦਾ ਹੈ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਬਿਲਕੁਲ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਜਿਹੜੇ ਕਿਰਦਾਰ ਕਰਦੇ ਨੇ ਬਹੁਤ ਹੀ ਧਾਕੜ, ਜਾਂ ਫਿਰ ਜਦੋਂ ਵੀ ਸਕਰੀਨ ਤੇ ਆਉਂਦੇ ਨੇ ਸਾਡੇ ਤੁਹਾਡੇ ਵਰਗੇ ਲੱਗਦੇ ਨੇ। ਜੀ ਹਾਂ, ਜਜ਼ਬਾਤ ਕੁਝ ਅਜਿਹੇ ਸਾਂਝੇ ਕੀਤੇ ਜਾਂਦੇ ਆ ਉਹਨਾਂ ਵੱਲੋਂ, ਲੇਕਿਨ ਉਹਨਾਂ ਦੀ ਜਰਨੀ ਕਿਹੋ ਜਿਹੀ ਹੈ ਇੰਡਸਟਰੀ ਦੇ ਵਿੱਚ, ਕਿਸ ਤਰ੍ਹਾਂ gangland ਦੇ ਵਿੱਚ ਉਹ ਆਪਣੀ ਅਦਾਕਾਰੀ ਦਾ ਸਿੱਕਾ ਮਨਵਾ ਰਹੇ ਨੇ, ਇਹ ਮੈਂ ਉਹਨਾਂ ਤੋਂ ਹੀ ਜਾਣਨਾ ਚਾਹਾਂਗੀ। ਤੇ ਲਈ ਮੈਂ ਸਵਾਗਤ ਕਰਨਾ ਚਾਹਾਂਗੀ ਕੁਲ ਸਿੱਧੂ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
Looking good good looking pretty in black.
Thank you.
ਸੋਹਣੇ ਲੱਗ ਰਹੇ ਹੋ।
ਦੋਨੋਂ ਬਲੈਕ ਬਲੈਕ।
ਹਾਂ, ਅੱਜ ਆਪਾਂ ਸੇਮ ਸੇਮ ਹੋ ਗਏ, ਹੈ ਨਾ?
ਹਾਂ
ਤੁਸੀਂ ਬਹੁਤ ਸੋਹਣੇ ਲੱਗ, ਤੁਸੀਂ ਬਹੁਤ ਆਈ ਮੀਨ ਰਿਡਿਊਸ ਕੀਤਾ ਹੈ।
ਹਾਂ, ਥੋੜਾ ਜਿਹਾ ਲੱਗਦਾ, ਮੈਨੂੰ ਲੱਗਦਾ ਇੰਚਸ ਜ਼ਿਆਦਾ ਗਏ ਆ, weight ਨਹੀਂ ਹਲੇ ਇੰਨਾ ਗਿਆ, ਪਰ ਚਲੋ ਇੰਚਸ ਜਾਣਾ is good, ਉਹ ਵੀ ਵਧੀਆ ਗੱਲ ਆ।
ਕਿੱਦਾਂ ਘਟਾਏ ਤੁਸੀਂ ਇਹ ਇੰਚਸ?
ਕੁਛ ਨਹੀਂ, ਇੰਟਰਮੀਡੀਏਟ ਫਾਸਟਿੰਗ।
ਹੈ ਇਹ ਤੁਹਾਡਾ ਆਪਣੀ ਜ਼ੁਬਾਨ ਤੇ ਕੰਟਰੋਲ? ਤੁਹਾਨੂੰ ਨਹੀਂ ਕ੍ਰੇਵਿੰਗਸ?
ਸ਼ੁਰੂ ਸ਼ੁਰੂ ਚ ਨਹੀਂ, ਨਹੀਂ ਸ਼ੁਰੂ ਸ਼ੁਰੂ ਚ ਨਹੀਂ ਹੁੰਦਾ। ਜਦੋਂ ਤੁਹਾਨੂੰ ਥੋੜਾ ਜਿਹਾ ਆਪਣਾ ਪਤਲਾ ਦਿਖਣ ਲੱਗ ਜਾਂਦਾ, ਫਿਰ ਕੰਟਰੋਲ ਕਰ ਲੈਂਦੇ। ਸ਼ੁਰੂ 'ਚ ਥੋੜੀ ਜਿਹੀ ਦਿੱਕਤ ਆਉਂਦੀ ਆ, ਮੈਨੂੰ ਵੀ ਆਉਂਦੀ ਆ ਯਾਰ, ਐ ਹਿਊਮਨ ਬੀਇੰਗ ਆ, ਐਂ ਜੀ ਕਰਦਾ ਵੀ ਛੋਲੇ ਭਟੂਰੇ ਖਾ ਲਈਏ।
ਹੂੰ ਹੈ ਨਾ? ਪਰ ਨਹੀਂ ਖਾਂਦੇ ਨਾ ਤੁਸੀਂ।
ਹਾਂ, ਨਹੀਂ, ਕਦੇ ਖਾ ਵੀ ਲਓ ਯਾਰ, ਦੁਪਹਿਰੇ ਖਾ ਲਏ, ਫਿਰ ਰਾਤ ਨੂੰ ਛੱਡ ਦਿਓ, ਰਾਤ ਨੂੰ ਕੁਛ ਨਾ ਖਾਓ।
ਹੂੰ This is the secret.
ਹਾਂ, ਫਿਰ ਤਰੀਕਾ ਥੋੜਾ ਜਿਹਾ ਬੈਲੈਂਸ ਕਰ ਲਓ।
ਓਕੇ, ਠੀਕ ਹੈ। <laughs> ਵੈਸੇ ਸਾਡੀ ਇੰਡੀਅਨ ਬਿਊਟੀ ਦੀ ਜੇਕਰ ਗੱਲ ਕੀਤੀ ਜਾਵੇ, ਵੈਸੇ ਓਵਰਆਲ ਵਰਲਡ ਦੀ ਜੇਕਰ ਬਿਊਟੀ ਦੀ ਗੱਲ ਕੀਤੀ ਜਾਵੇ, ਵਿਮਨ ਦੀ ਤਾਂ ਆਪਾਂ ਕਹਿੰਦੇ ਆ ਬਿਊਟੀ, ਬਲੈਕ ਬਿਊਟੀ, ਹੈ ਨਾ?
ਹੂੰ ਜੀ,
ਬਟ I always feel ਕਿ ਤੁਸੀਂ ਜਦੋਂ ਵੀ ਗੱਲ ਕਰਦੇ ਹੋ, you are a beautiful, you are very beautiful, pretty, tall, ਹੈ ਨਾ, ਟੈਲੈਂਟਡ।
thank you.
ਬਟ ਬਲੈਕ ਬਿਊਟੀ ਤੇ ਜਦੋਂ ਗੱਲ ਆਉਂਦੀ ਹੈ, ਮੈਨੂੰ ਲੱਗਦਾ ਹੈ ਕਿ ਤੁਸੀਂ ਇਹ ਸੱਚੀ ਐਕਸਪੀਰੀਅੰਸ ਕਰਦੇ ਹੋ ਬਾਰ-ਬਾਰ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਹਜੇ ਇਹ ਟਰਮ ਜਿਹੜੀ ਬਿਊਟੀ ਦੀ ਹੈਗੀ ਹੈ, ਬਲੈਕ ਬਿਊਟੀ ਦੀ, ਇਹ ਵੈਲਿਡ ਨਹੀਂ ਹੋ ਪਾਈ ਹੈ ਜਾਂ ਲੋਕਾਂ ਦੀ ਐਕਸੈਪਟੈਂਸ 'ਚ ਨਹੀਂ ਹੈ?
ਪੰਜਾਬੀ ਚ ਵੀ ਮੈਨੂੰ ਐ ਲੱਗਦਾ ਕਿ ਹਾਲੇ ਅਸੀਂ ਇੰਡੀਆ 'ਚ ਆ, ਇੱਥੇ ਥੋੜਾ ਜਿਹਾ ਹੈਗਾ, ਇੱਥੇ ਹੈਗਾ।
ਹੈ ਰੇਸਿਜ਼ਮ
ਹਾਂ, ਔਰ ਪੰਜਾਬ ਲਈ ਤਾਂ ਜਿਵੇਂ, ਔਰ ਆਪਾਂ ਇੱਥੇ ਜੰਮੇ ਪਲੇ ਆ, ਇੱਥੇ ਤਾਂ ਸੋਹਣੀ ਸੁਨੱਖੀ ਕੁੜੀ ਦਾ ਮਤਲਬ ਗੋਰੀ ਕੁੜੀ ਹੈਗੀ ਆ।
ਕੀ ਹੈ?
ਇੱਥੇ ਥੋੜਾ ਜਿਹਾ ਹੈਗਾ, ਆਪਣੇ ਆਪਣੇ ਵੱਧਦਾ ਪੰਜਾਬ 'ਚ।
ਗੋਰੀ ਕੁੜੀ ਸੋਹਣੀ ਹੁੰਦੀ ਹੈ।
ਹੁਣ ਥੋੜਾ ਚੇਂਜ ਹੋ ਗਿਆ, ਹੁਣ ਥੋੜਾ ਚੇਂਜ ਹੋ ਗਿਆ, ਬਟ ਪੰਜਾਬ 'ਚ ਹੈਗਾ ਆਪਣੇ ਸੋਹਣੀ ਕੁੜੀ ਗੋਰੀ ਕੁੜੀ ਵੀ ਮੰਨੀ ਜਾਂਦੀ ਹੈ ਸਾਡੇ ਘਰਾਂ 'ਚ, ਆਪਦੇ ਘਰਾਂ 'ਚ ਵੀ।
ਹੂੰ ਇੱਕ ਤੁਸੀਂ ਇਹ ਜਸਟ ਤੁਸੀਂ ਫੀਲ ਕਰਦੇ ਹੋ ਬਿਹੇਵੀਅਰ ਤੋਂ, ਜਾਂ ਤੁਸੀਂ ਤੁਹਾਡੇ ਤੁਹਾਨੂੰ ਇਹ ਗੱਲ ਕਹੀ ਵੀ ਜਾਂਦੀ ਹੈ ਆਡੀਸ਼ਨਸ ਵੇਲੇ ਜਾਂ ਕਿਰਦਾਰ ਦੇਣ ਵੇਲੇ ਤੁਹਾਨੂੰ ਕਿਹਾ ਕਿਸੇ ਨੇ?
ਨਹੀਂ, ਫੀਲ ਹੋ ਜਾਂਦਾ ਤੁਹਾਨੂੰ। ਡਾਇਰੈਕਟ ਤਾਂ ਕੌਣ ਕਹਿੰਦਾ, ਸਿੱਧਾ ਤਾਂ ਮੂੰਹ ਤੇ ਤਾਂ ਕਿਸੇ ਨੇ ਥੋੜੀ ਕਹਿਣਾ, ਬਟ ਫੀਲ ਹੋ ਜਾਂਦਾ, ਤੁਹਾਨੂੰ ਪਤਾ ਲੱਗ ਜਾਂਦਾ।
ਹੂੰ ਓਕੇ, ਬਟ ਮੈਨੂੰ ਲੱਗਦਾ ਹੈ ਕਿ ਜਿਹਨੂੰ ਟੈਲੈਂਟ ਦੀ ਪਰਖ ਹੁੰਦੀ ਹੈ, ਉਸ ਬੰਦੇ ਲਈ ਟੈਲੈਂਟ ਹੀ ਮੈਟਰ ਕਰਦਾ ਹੈ ਨਾ।
ਹੂੰ ਹੂੰ
Majhail ਦੇ ਵਿੱਚ ਕਿਆ ਕਮਾਲ ਕੀਤੀ ਤੁਸੀਂ, ਕਿੰਨੀ ਕੁ ਅਪਰੀਸੀਏਸ਼ਨ ਮਿਲੀ,
thank you. ਬਹੁਤ। ਮੈਨੂੰ ਹੁਣ ਵੀ ਜੇ ਮੈਂ ਆਪਣਾ ਫੋਨ ਖੋਲੂੰਗੀ ਨਾ, ਤਾਂ ਤੁਹਾਨੂੰ ਇੰਸਟਾਗ੍ਰਾਮ ਤੇ ਕਮੈਂਟਸ ਦਿਖਾਉਂਗੀ, ਆਏ ਪਏ ਹੋਣੇ ਆ ਸੱਪ ਬਣਾ ਬਣਾ, ਨਾਗਣ, ਉਹ ਸੱਪ ਬਣਾ ਬਣਾ ਕੇ ਜਿਹੜੇ ਇਮੋਜੀ ਆ ਉਹ ਭੇਜ ਦਿੰਦੇ ਆ ਮੈਨੂੰ।
ਹੈ ਨਾ? ਨਾਗਣ ਢਿੱਲੋਂ। ਹੂੰ
ਮੈਨੂੰ ਇਹ ਪੁੱਛਿਆ ਜਾਂਦਾ ਕਿ ਮੈਨੂੰ ਨਾ ਇਹ ਪਤਾ ਲੱਗ ਗਿਆ ਕਿ ਫੀਮ ਦਾ ਛਟਾਂਕ ਤੇ ਤੋਲਾ ਐਂ ਕਰਕੇ ਵਿਕਦੀ ਆ। ਮੈਨੂੰ ਮੈਨੂੰ ਕਮੈਂਟਸ ਐਂ ਆਉਂਦੇ ਆ ਕਿ ਮਾਲ ਕਿਵੇਂ ਕਿਵੇਂ ਲਾਇਆ, ਛਟਾਂਕ ਕਿਵੇਂ ਲਾਈ ਹੈ, ਤੋਲਾ ਕਿਵੇਂ ਲਾਇਆ।
ਅੱਛਾ। ਹੂੰ ਹੂੰ
ਤੇ ਮੈਂ ਕਿਹਾ ਓਕੇ, ਮੇਰੇ ਵਾਧਾ ਹੋ ਰਿਹਾ ਨੌਲੇਜ।
ਅੱਛਾ, <laughs> ਆਲਰਾਈਟ, ਸੋ ਬਟ ਚੇਂਜ ਆਇਆ?
ਹਾਂ,
ਆਪਾਂ ਯੂਜੂਅਲੀ ਕਹਿੰਦੇ ਨਾ।
ਕਿਸ ਤਰ੍ਹਾਂ ਦਾ ਚੇਂਜ? ਐਪਰੀਸੀਏਸ਼ਨ ਮੈਨੂੰ ਬਹੁਤ ਮਿਲੀ ਤੇ ਆਬਵੀਅਸਲੀ ਬੰਦਾ ਚਾਹੁੰਦਾ ਹੁੰਦਾ ਜਦੋਂ ਤੁਸੀਂ ਇੰਨੇ ਸਾਲਾਂ ਦੇ ਲੱਗੇ ਹੋ ਕਿ ਯਾਰ ਕੋਈ ਐਸਾ ਕੰਮ ਆਵੇ ਨਾ ਵੀ ਲੋਕ ਤਾਰੀਫ ਕਰਨ ਤੇ ਮੈਨੂੰ ਇਹ ਮੈਸੇਜਸ ਆਉਣ ਤੇ ਮੇਰੇ ਇੰਸਟਾਗ੍ਰਾਮ ਤੇ ਫੋਲੋਅਰਸ ਬਹੁਤ ਵਧੇ ਉਦੋਂ ਬਾਅਦ, ਕਿਉਂਕਿ ਮੇਰੇ ਆਰਗੈਨਿਕ ਆ, ਕੋਈ ਖਰੀਦਿਆ ਖਰੂਦਿਆ ਕੁਛ ਨਹੀਂ।
ਹੂੰ ਹੂੰ
ਮੈਂ ਮੇਰੇ ਪੰਜਾਹ ਸੀਗੇ ਮੈਨੂੰ ਲੱਗਦਾ ਜਦੋਂ majhail ਆਈ ਹੈ, ਮੈਂ ਮੈਨੂੰ ਲੱਗਦਾ ਪਚਾਸੀ ਹੋਣ ਵਾਲੇ ਆ ਹੁਣ।
ਹੂੰ ਜੀ।
ਤੇ ਇਹ majhail ਤੋਂ ਬਾਅਦ ਹੋਇਆ, ਲੋਕਾਂ ਨੇ ਸਰਚ ਮਾਰੀ, ਲੋਕਾਂ ਨੇ ਫੋਲੋ ਕੀਤਾ ਤੇ ਬਹੁਤ ਸਾਰੇ ਲੋਕਾਂ ਨੂੰ ਮੇਰਾ ਪੁਰਾਣਾ ਕੰਮ ਕੁਝ ਪਤਾ ਹੀ ਨਹੀਂ ਸੀ, ਕਿਉਂਕਿ ਫਿਲਮ ਦੇ ਚੱਲਣ ਤੇ ਹੁੰਦਾ, ਜਦੋਂ ਕੁਝ ਚੱਲ ਜਾਂਦਾ ਉਦੋਂ ਲੋਕ ਦੇਖਦੇ ਆ।
ਹੂੰ ਜੀ।
ਬਹੁਤਿਆਂ ਨੂੰ ਐਂ ਲੱਗਦਾ ਕਿ ਆਹ ਪਹਿਲੀ ਫਿਲਮ ਹੀ ਹੈ ਮੇਰੀ, ਹਨਾ, ਕਈਆਂ ਨੇ ਮੈਨੂੰ ਦੇਖਿਆ ਹੀ ਪਹਿਲੀ ਵਾਰ, ਨਹੀਂ ਪਤਾ।
ਹੂੰ
ਸੋ ਫਿਲਮ ਦੇ ਚੱਲਣ ਤੇ ਹੁੰਦਾ। ਫਿਲਮਾਂ ਤਾਂ ਪੁਰਾਣੀਆਂ ਪਹਿਲੀਆਂ ਵੀ ਮੇਰੀਆਂ ਚੰਗੀਆਂ ਸੀ, ਕਰੈਕਟਰ ਮੇਰੇ ਚੰਗੇ ਸੀ, ਪਰ ਉਹ ਲੋਕਾਂ 'ਚ ਕਿੰਨੀ ਚੱਲੀ ਫਿਲਮ ਉਸ ਗੱਲ ਤੇ ਜ਼ਿਆਦਾ ਹੁੰਦਾ।
ਹੂੰ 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 ਫਿਲਮ ਦੇ ਵਿੱਚ ਤੁਹਾਡਾ ਨਾਮ ਕੱਟੇ ਜਾਣ ਤੋਂ ਲੈ ਕੇ ਫਿਲਮ ਦੇ ਵਿੱਚ ਇੱਕ ਲੰਬੀ ਸਕਰੀਨ ਸਪੇਸ ਤੇ ਖੇਡਣਾ, ਇਹ ਪ੍ਰੋਪਰ ਇੱਕ ਜਰਨੀ ਹੈ।
ਹੂੰ ਜੀ,
ਜਰਨੀ ਦਾ ਸਭ ਤੋਂ ਲੋ ਕੀ ਸੀ ਤੇ ਸਭ ਤੋਂ ਹਾਈ ਕੀ ਸੀ?
ਮੈਨੂੰ ਲੋ ਹਾਈ ਨਹੀਂ ਪਤਾ, ਬਸ ਮੈਨੂੰ ਇਹ ਪਤਾ ਕਿ ਤੁਹਾਨੂੰ ਸਵਾਦ ਆਉਂਦਾ, ਕਿਉਂਕਿ ਜਦੋਂ ਤੁਸੀਂ ਉਸ ਵੇਲੇ ਨਹੀਂ ਬੋਲਦੇ ਨਾ, ਚੁੱਪ, ਜਦੋਂ ਮੈਂ ਕਹਿੰਦੀ ਹੁੰਦੀ ਹਾਂ ਕਿ ਪਰਮਾਤਮਾ ਜਵਾਬ ਆਪਣੇ ਆਪ ਦੇ ਦਿੰਦਾ, ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਸੀਂ ਕਿਸੇ ਨੂੰ ਕੁਐਸਚਨ ਨਹੀਂ ਕਰਦੇ, ਤੁਸੀਂ ਪੁੱਛਦੇ ਨਹੀਂ, ਮੈਂ ਨਹੀਂ ਪੁੱਛਦੀ, ਤੇ ਮੈਨੂੰ ਪਤਾ ਸੀ ਕਿ ਇਹ ਜਵਾਬ ਕਦੇ ਨਾ ਕਦੇ ਤਾਂ ਆਊਗਾ, ਭਾਵੇਂ ਅਗਲੇ ਨੇ ਸਾਨੂੰ ਅੱਜ ਵੀ ਨੋਟਿਸ ਨਾ ਕੀਤਾ ਹੋਵੇ, ਪਰ ਮੈਨੂੰ ਆਪਣੇ ਆਪ ਦੇ ਤਾਂ ਠੰਡ ਪੈਂਦੀ ਹੈ ਨਾ, ਤੁਹਾਨੂੰ ਤਾਂ ਲੱਗਦਾ ਨਾ ਕਿ ਵਾਓ, ਹਨਾ।
ਹੂੰ ਐਗਜ਼ੈਕਟਲੀ। ਹੂੰ ਜੀ। ਤੁਹਾਡੇ ਐਕਸਪੀਰੀਅੰਸ ਤੋਂ ਕਹਿੰਦੇ ਨੇ ਨੋਟਿਸ ਭਾਵੇਂ ਕੀਤਾ ਹੋਣਾ, ਮੈਸੇਜ ਨਹੀਂ ਕੀਤਾ ਹੋਣਾ।
ਹਾਂ, ਕਹਿ ਸਕਦੇ ਹਾਂ ਆਬਵੀਅਸਲੀ ਦੇਖਿਆ ਹੋਊਗਾ ਜਾਂ ਗੱਲ ਤਾਂ ਹੋਈ ਹੋਊਗੀ ਨਾ, ਜਦੋਂ ਚੱਲ ਰਹੀ ਹੈ ਇੰਨੀ ਐਪਰੀਸੀਏਸ਼ਨ ਚੱਲ ਰਹੀ ਹੈ, ਟ੍ਰੇਲਰ ਆਇਆ, ਫੀਡ ਦੇ ਆ, ਦੇਖਦੇ ਵੀ ਆ, ਤੇ ਹਾਂ, ਪਰ ਮੈਨੂੰ ਬਹੁਤ ਮਜ਼ਾ ਆਇਆ ਤੇ ਮੈਨੂੰ ਲੱਗਦਾ ਕਿ ਬਾਬਾ ਜੀ ਠੀਕ ਹੈ।
ਰਾਈਟ। ਹੂੰ ਹੂੰ ਜੀ। ਮਜ਼ਾ ਆਇਆ। ਓਕੇ, ਇੰਡਸਟਰੀ 'ਚ ਕਿਸੇ ਨੇ ਅਹ, ਹੌਸਲਾ ਅਫਜ਼ਾਈ ਕੀਤੀ ਕਰੈਕਟਰ ਤੋਂ ਬਾਅਦ, ਅਪਰੀਸੀਏਸ਼ਨ ਦਿੱਤੀ?
ਤੁਸੀਂ ਯਾਰ ਇਹ ਘੱਟ ਆਉਂਦੇ ਆ ਮੈਸੇਜਸ ਇਦਾਂ ਦੇ ਕੋਈ।
ਹਜੇ ਵੀ ਉਹ ਲੀਕ ਸੈੱਟ ਨਹੀਂ ਹੋ ਪਾ ਰਹੀ।
ਹਾਂ, ਸਾਡੇ ਐਪਰੀਸ਼ੀਏਟ ਕਰਨਾ ਆਉਂਦਾ ਨਹੀਂ ਕੋਈ ਖਾਸ, ਕੋਈ ਮੇਰੇ ਆਪ ਦੇ ਸਰਕਲ ਦੇ ਉਹਨਾਂ ਨੇ ਤਾਂ ਚਲੋ ਮੈਨੂੰ ਕਹਿਣਾ ਹੀ ਹੈ, ਪਰ ਕਿਸੇ ਓਪਰੇ ਦਾ ਹਨਾ ਮੈਨੂੰ ਨਹੀਂ ਮੈਸੇਜ ਆਇਆ ਕਿ ਤੁਹਾਡਾ ਕੰਮ ਬਹੁਤ ਅੱਛਾ ਸੀ, ਬਹੁਤ ਅੱਛਾ ਕੀਤਾ।
ਹੂੰ ਹੂੰ ਤੁਹਾਨੂੰ ਖੁਦ ਨੂੰ ਸੈਟੀਸਫੈਕਸ਼ਨ ਫੀਲ ਹੋਈ ਜਦੋਂ ਸਕਰੀਨ ਤੇ ਤੁਸੀਂ ਵੇਖਿਆ ਕਿ ਤੁਸੀਂ ਵਧੀਆ ਤਾਂ ਤੁਸੀਂ ਕਰਦੇ ਹੀ ਹੋ, ਬਟ ਇੱਕ ਪ੍ਰੋਪਰ ਸਕਰੀਨ ਸਕਰੀਨ ਸਪੇਸ ਮਿਲ ਰਿਹਾ, ਧਾਕੜ ਕਿਰਦਾਰ ਹੈ?
ਹਾਂ ਜੀ ਜੀ, ਨਹੀਂ, ਮੈਂ ਹੌਲੀ ਹੌਲੀ ਨਾ ਆਪਦਾ ਕੰਮ ਦੇਖਦੀ ਹਾਂ, ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਕੀ ਇੰਪਰੂਵ ਕੀਤਾ, ਤੇ ਮੈਂ ਆਪਦੇ ਆਪ ਨੂੰ ਬੈਠ ਕੇ ਸਕਰੀਨ ਤੇ ਦੇਖਦੀ ਹੁੰਦੀ ਹਾਂ ਵੀ ਮੈਨੂੰ ਹਾਂ ਟਾਈਮ ਪੈ ਕੇ ਆਪਦੀਆਂ ਚੀਜ਼ਾਂ ਦੇਖ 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 ਮੈਨੂੰ ਹੁਣ ਇਹ ਲੱਗਿਆ ਕਿ ਹਾਂ ਮੈਂ ਮੈਚੁਰ ਹੋਈ ਹਾਂ, ਮੇਰੇ ਕੰਮ 'ਚ ਜਿਹੜੀ ਗਰੋਥ ਦੇ ਨਾਲ ਨਾਲ ਮੈਂ ਪੋਲਿਸ਼ ਹੋ ਰਹੀ ਹਾਂ, ਤੇ ਕਿਉਂਕਿ ਉਹ ਮੈਂ ਸਿੱਖਦੀ ਰਹਿੰਦੀ ਹਾਂ।
ਹੂੰ ਓਕੇ। ਹੂੰ
ਉਹ ਮੈਂ ਹਾਂ ਇਹ ਨਹੀਂਗਾ ਕਿ ਜੋ ਮੈਨੂੰ ਤੁਸੀਂ ਪੰਜ ਸਾਲ ਪਹਿਲਾਂ ਕਿਸੇ ਫਿਲਮ 'ਚ ਦੇਖਿਆ ਹੋਊਗਾ ਤੇ ਅੱਜ ਦੇਖੋਗੇ, ਉਹ ਡਿਫਰੈਂਸ ਹੋਣਾ ਚਾਹੀਦਾ, ਸਭ ਦੇ ਕੰਮ 'ਚ ਹੋਣਾ ਚਾਹੀਦਾ।
ਹੂੰ। ਅੱਛਾ, ਕਿੱਦਾਂ ਦੀ ਤੁਹਾਡੀ ਪਰਸਨੈਲਿਟੀ ਹੈ? ਯੂਜੂਅਲੀ ਕੀ ਹੁੰਦਾ ਹੈ, ਇਨਸਾਨ ਜਦੋਂ ਕੁਝ ਆਪਣੇ ਆਪ ਨੂੰ ਦੇਖਦਾ ਹੈ, ਹੈ ਨਾ, ਕਰਦਿਆਂ ਹੋਇਆਂ, ਤੇ ਜਾਂ ਤਾਂ ਉਹ ਰਾਤ ਨੂੰ ਬੜੀ ਸਕੂਨ ਦੀ ਨੀਂਦ ਸੌਂਦਾ ਕਿ ਵਾਓ, ਇਹ ਮੈਂ ਕੀਤਾ, ਜਾਂ ਫਿਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਰਾਤ ਨੂੰ ਉਹ ਪੁਆਇੰਟਸ ਤੰਗ ਕਰਨ ਲੱਗ ਜਾਂਦੇ ਸੁੱਤੇ ਪਏ ਨੂੰ, ਹਾਏ ਹਾਏ, ਉੱਥੇ ਤਾਂ ਇਹ ਵੀ ਹੋ ਸਕਦਾ ਸੀ, ਉੱਥੇ ਆਹ ਐਡ ਕਰ ਦਿੰਦੀ, ਉੱਥੇ ਇਹ ਕਰ ਦਿੰਦੀ।
ਜੀ। ਨਹੀਂ, ਮੈਂ ਇੱਦਾਂ ਨਹੀਂ ਸੋਚਦੀ ਕਿ ਮੈਂ ਕੀ ਐਡ ਕਰ ਦਿੰਦੀ, ਕਿਉਂਕਿ ਮੈਨੂੰ ਤਾਂ ਪਤਾ ਨਹੀਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਐਂ ਲੱਗਦਾ ਹੋਊਗਾ ਯਾਰ ਇਹ ਇਹ ਬੇਵਕੂਫ ਹੈ ਕੁੜੀ।
ਨਹੀਂ।
ਮੈਨੂੰ ਨਹੀਂ ਪਤਾ ਜਿਹੜਾ ਮੈਂ ਉੱਥੇ ਕਰਕੇ ਵੀ ਆ ਗਈ, ਮੈਨੂੰ ਉਹਦੀ ਵੀ ਉਮੀਦ ਨਹੀਂ ਉਮੀਦ ਨਹੀਂ ਹੁੰਦੀ ਕਿ ਮੈਨੂੰ ਤਾਂ ਡਰ ਲੱਗ ਰਿਹਾ ਹੁੰਦਾ ਮੈਂ ਕਰ ਲੂੰਗੀ ਕਰੈਕਟਰ, ਮੈਂ ਕਿਹੜਾ ਟਾਈਮ ਹੈ ਜਿਸ ਵੇਲੇ ਮੈਂ ਕਰਕੇ ਵਾਪਸ ਆ ਰਹੀ ਹੋਊਂਗੀ।
ਹੂੰ ਹੂੰ
ਮੈਂ ਇੰਨੀ ਨਰਵਸ ਹੁੰਦੀ ਹਾਂ, ਫਿਰ ਕਿੰਨੀ ਤਾਰੀਫ ਮੇਰੀ ਝੋਲੀ ਪੈਂਦੀ ਆ, ਫਿਰ ਮੈਨੂੰ ਲੱਗਦਾ ਕਿ ਵਾਓ, ਮਤਲਬ ਮੈਂ ਇਸ ਗੱਲ ਤੇ ਰੋਈ ਜਾਵਾਂ ਕਿ ਮੈਂ ਆਹ ਨਹੀਂ ਕੀਤਾ, ਮੈਂ ਆਹ ਨਹੀਂ ਕੀਤਾ, ਇੰਨੀ ਸਿਆਣੀ ਨਹੀਂ ਮੈਂ ਹੈਗੀ। ਉਹ ਜੱਜ ਮੈਨੂੰ ਲੱਗਦਾ ਮੇਰੀ ਆਡੀਅੰਸ ਹੀ ਕਰੂਗੀ, ਉਹਨਾਂ ਨੂੰ ਚੰਗਾ ਲੱਗਿਆ, ਮੇਰੇ ਡਾਇਰੈਕਟਰ ਨੂੰ ਚੰਗਾ ਲੱਗਿਆ ਕਿ ਜੋ ਉਹਨਾਂ ਨੂੰ ਚਾਹੀਦਾ ਸੀ, ਹੈ ਨਾ, ਰਾਈਟਰ ਨੂੰ ਜੋ ਚਾਹੀਦਾ ਸੀ ਉਹ ਉਹਨਾਂ ਨੂੰ ਮਿਲਿਆ।
ਬਟ ਹੂੰ
It means ਮੈਨੂੰ ਲੱਗਦਾ ਵੀ ਠੀਕ ਹੈ।
ਮੈਂ ਆਲਵੇਜ਼ ਦੇਖਦੀ ਹਾਂ ਤੇ ਮੈਂ ਸੁਣਦੀ ਵੀ ਹਾਂ ਇਸ ਗੱਲ ਨੂੰ ਕਿ ਛੋਟੇ ਉਮਰ ਦੀ ਕੁੜੀਆਂ ਵੀ ਜਿਹੜੀਆਂ ਇੰਡਸਟਰੀ 'ਚ ਆ ਰਹੀਆਂ ਨੇ, ਉਹਨਾਂ ਨੂੰ ਕਈ ਵਾਰ ਪੁੱਛੋ ਨਾ ਕਿ ਤੁਸੀਂ you know ਤੁਸੀਂ ਤੁਹਾਡੇ 'ਚ ਬਹੁਤ ਬਦਲਾਅ ਆਇਆ, ਉਹ ਕਹਿੰਦੇ ਇੰਡਸਟਰੀ ਡਿਮਾਂਡ ਹੈ, ਸੁਸਾਇਟੀ ਦੇ ਵਿੱਚ, ਦੁਨੀਆ ਦੇ ਵਿੱਚ ਵਿਚਰਨ ਲਈ ਤੁਹਾਨੂੰ ਸਮਾਰਟ ਹੋਣਾ ਪੈਂਦਾ ਹੈ।
ਹੂੰ ਹੂੰ
ਉਹਨਾਂ ਦੀ ਇਹ ਆਨਸਰਿੰਗ ਹੁੰਦੀ ਹੈ, ਚਾਹੇ ਦਿਲੋਂ ਉਹ ਵੀ ਭੋਲੀਆਂ ਹੁੰਦੀਆਂ ਹੋਣਗੀਆਂ ਜਾਂ ਇਨੋਸੈਂਟ।
ਜੀ।
ਮੈਂ ਦੇਖਿਆ ਤੁਸੀਂ ਹਮੇਸ਼ਾ ਇਹ ਗੱਲ ਖੁੱਲ੍ਹ ਕੇ ਸਾਹਮਣੇ ਰੱਖਦੇ ਹੋ, ਮੈਂ ਸਿਆਣੀ ਨਹੀਂ ਆ, ਮੈਨੂੰ ਸਮਝ ਨਹੀਂ ਹੈ, ਮੈਂ ਕਰ ਦਿੰਦੀ ਹਾਂ।
ਹਾਂ।
ਤੁਹਾਨੂੰ ਨਹੀਂ ਲੱਗਦਾ ਇਹ ਚੀਜ਼ ਤੁਹਾਡੇ ਤੇ ਬੈਕਫਾਇਰ ਕਰਦੀ ਹੈ ਕਿ ਲੋਕੀ ਹੁਣ ਉਸ ਚੀਜ਼ ਨੂੰ you know ਲੋਕੀ ਪਹਿਲਾਂ ਵੀ ਅੱਜ ਦੀ ਦੁਨੀਆ ਦੇ ਵਿੱਚ ਹਰ ਦੂਜਾ ਬੰਦਾ ਤੁਹਾਨੂੰ ਇੱਦਾਂ ਹੀ ਸਮਝਦਾ ਕਿ ਇਹਨੂੰ ਕੁਛ ਨਹੀਂ ਪਤਾ, ਪਰ ਤੁਸੀਂ ਇਹ ਗੱਲ ਖੁਦ ਦੇ ਮੂੰਹ ਤੋਂ ਐਕਸੈਪਟ ਕਰਦੇ ਹੋ ਹਰ ਵਾਰੀ।
ਹੂੰ ਕੀ ਹਰਜ਼ ਹੈ ਕਰਨ 'ਚ? ਜੇ ਮੈਨੂੰ ਇਹ ਲੱਗਦਾ ਕਿ ਮੈਂ ਇੰਟੈਲੀਜੈਂਟ ਨਹੀਂ ਹੈਗੀ ਜਾਂ ਮੈਂ ਸਿਆਣੀ ਨਹੀਂ ਹੈਗੀ, ਮੈਨੂੰ
ਤੁਸੀਂ ਨਹੀਂ ਕਹਿ ਸਕਦੇ ਤੁਸੀਂ ਇੰਟੈਲੀਜੈਂਟ ਨਹੀਂ ਹੋ, ਤੁਸੀਂ ਬਹੁਤ ਸੋਹਣੇ ਕਿਰਦਾਰ ਬਹੁਤ ਖੂਬਸੂਰਤੀ ਦੇ ਨਾਲ ਦਿਖਾ।
ਸਿਰਫ ਮੈਨੂੰ ਮੇਰਾ ਕੰਮ ਆਉਂਦਾ ਨਾ, ਉਹੀ ਕਹਿੰਦੀ ਕਿ ਮੈਨੂੰ ਮੇਰੇ ਕੰਮ ਨਾਲ ਮੈਂ ਇਮਾਨਦਾਰ ਹਾਂ ਬਸ, ਉਸ ਤੋਂ ਇਲਾਵਾ ਮੈਨੂੰ ਕੁਛ ਨਹੀਂ ਆਉਂਦਾ।
ਹੂੰ
ਜੋ ਚੀਜ਼ਾਂ ਸਾਨੂੰ ਅੱਗੇ ਗਰੋ ਕਰਨ 'ਚ ਮਦਦਗਾਰ ਸਾਬਿਤ ਹੁੰਦੀਆਂ ਨੇ, ਹੈ ਨਾ, ਭਾਵੇਂ ਤੁਸੀਂ ਉਹਨੂੰ ਉਹਨੂੰ ਸਮਾਰਟਨੈਸ ਕਹਿ ਲਓ, ਚਲਾਕੀ ਕਹਿ ਲਓ, ਹਲਕੀ ਫੁਲਕੀ ਬੇਈਮਾਨੀ ਕਹਿ ਲਓ, ਕੁਛ ਮਰਜ਼ੀ ਕਹਿ ਲਓ, ਤੇ ਉਹਦੇ ਕਰਕੇ ਮੈਂ ਕਹਿ ਦਿੰਦੀ ਹਾਂ ਕਿ ਮੈਂ ਨਹੀਂ ਸਿਆਣੀ ਹੈਗੀ।
ਹੂੰ ਹੂੰ ਕਿੰਨੇ ਸਾਲ ਦਾ ਤਜਰਬਾ ਹੈ ਤੁਹਾਡਾ ਇੰਡਸਟਰੀ 'ਚ?
ਪੰਦਰਾਂ ਸਾਲ।
ਪੰਦਰਾਂ ਸਾਲਾਂ ਦੇ ਵਿੱਚ ਟਸ ਤੋਂ ਮਸ ਤੁਹਾਡੀ ਪਰਸਨੈਲਿਟੀ ਨਹੀਂ ਹੋਈ, ਤੇ ਕਿੰਨਾ ਲੰਬਾ ਸਟਰਗਲ ਹੈ।
ਹਾਂ ਹਾਂ।
ਹੁਣ ਖੁਦ ਨੂੰ ਫੀਲ ਨਹੀਂ ਹੋਣ ਲੱਗ ਗਿਆ ਕਿ ਕੁੱਲ ਐਡੇ ਸਿੱਧੇ ਹੋ ਕੇ ਵੀ ਵਾਰਾ ਕਿੱਦਾਂ ਖਾਊਗਾ?
ਮੈਨੂੰ ਐ ਲੱਗਦਾ, ਨਹੀਂ ਨਹੀਂ, ਮੈਂ ਹੁਣ ਐ ਸਿੱਧੀ ਕਵਾਂ ਲੋਕਾਂ ਨੇ ਕਹਿਣਾ ਲੈ ਇਹ ਬੜੀ ਸਿੱਧੀ ਆਪਦੇ ਆਪ ਨੂੰ ਸਮਝਦੀ ਹੈ। ਮੈਨੂੰ ਲੱਗਦਾ ਕਿ ਜੋ ਵੀ ਮੈਂ ਕੀਤਾ, ਮੈਨੂੰ ਲੱਗਦਾ ਕਿ ਜੋ ਮੈਂ ਕੰਮ ਕਰਦੀ ਹਾਂ, ਮੇਰੇ ਕੰਮ ਦੇ ਵਿੱਚ ਮੇਰੀ ਮਿਹਨਤ ਦਿਖਣੀ ਚਾਹੀਦੀ ਹੈ।
ਹੂੰ
ਉਹ ਮੈਨੂੰ ਜਦੋਂ ਦਿਖਦੀ ਹੈ ਤਾਂ ਮੈਨੂੰ ਲੱਗਦਾ ਕਿ ਹੋਰਾਂ ਨੂੰ ਵੀ ਦਿਖਦੀ ਹੋਊਗੀ, ਕਿਉਂਕਿ ਮੈਂ ਕਰਦੀ ਹਾਂ। ਮੈਨੂੰ ਲੱਗਦਾ ਕਿ ਡਿਮਾਂਡ ਇਹੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਹੋਰ ਕੀ ਕਰਨਾ? ਕਿਸੇ ਨੇ ਮੇਰੀ ਚਲਾਕੀ ਜਾਂ ਬੇਈਮਾਨੀ ਤੋਂ ਕੀ ਲੈਣਾ ਵੀ ਇਹਨੂੰ ਆਉਂਦੀ ਹੈ ਕਿ ਨਹੀਂ ਆਉਂਦੀ।
ਹੂੰ
ਮੈਨੂੰ ਲੱਗਦਾ ਕਿ ਇਹ ਹੋਣਾ ਚਾਹੀਦਾ ਵੀ ਇਹਨੂੰ ਕੰਮ ਆਉਂਦਾ ਕਿ ਨਹੀਂ ਆਉਂਦਾ, ਕੰਮ ਪ੍ਰਤੀ ਇਹ ਕਿੰਨੀ ਇਮਾਨਦਾਰ ਹੈ, ਕਿੰਨੇ ਇਮਾਨਦਾਰੀ ਨਾਲ ਕਰੂਗੀ, ਕੀ ਇਹ ਕੰਮ ਕਰਦੀ ਸਾਡੇ ਤੋਂ ਖਾਣ ਪੀਣ ਦੀਆਂ ਡਿਮਾਂਡਾਂ ਕਰੂਗੀ ਕਿ ਕੰਮ ਨਹੀਂ ਕਰੂਗੀ, ਕੀ ਇਹ ਕਹੂਗੀ ਮੈਨੂੰ ਵੈਨਿਟੀ 'ਚ ਭੇਜ ਦਿਓ, ਮੈਨੂੰ ਤਾਂ ਗਰਮੀ ਲੱਗਦੀ ਆ।
ਜੀ ਹੂੰ
ਮੈਂ ਕੁਛ ਨਹੀਂ ਕਹੂੰਗੀ। ਕੰਮ ਵੇਲੇ ਮੈਂ ਕੰਮ ਕਰੂੰਗੀ, ਭਾਵੇਂ ਮੈਂ ਸਾਰਾ ਦਿਨ ਭੁੱਖੀ ਰਹਿ ਕੇ ਕੰਮ ਕਰਾਂ।
ਫਿਰ ਤੁਹਾਨੂੰ ਐਕਟ੍ਰੈਸਸ ਵਿੱਚ ਕਿੱਦਾਂ ਕੰਸੀਡਰ ਕੀਤਾ ਜਾਏਗਾ? ਕਿਉਂਕਿ ਇਹ ਇਹ ਤਾਂ ਇਹ ਤਾਂ ਹੁਣ ਹੈ ਨਾ ਕਿ ਥੋੜਾ ਨਖਰਾ, ਥੋੜੀ ਨਜ਼ਾਕਤ, ਥੋੜਾ ਜਿਹਾ ਤੁਹਾਡੇ 'ਚ you know ਇੱਕ ਟੈਂਟਰਮ ਐਟੀਟਿਊਡ ਆਪਾਂ ਕਹਿੰਦੇ ਨਾ, ਉਹਦੇ 'ਚ ਬਹੁਤ, ਉਹਦੇ 'ਚ ਪਤਾ, ਪਰ ਗਿਣਿਆ ਤਾਂ ਉਹੀ ਜਾਂਦੇ ਆ।
ਨਖਰਾ ਨਜ਼ਾਕਤ ਕੋਈ ਕਰੈਕਟਰ ਹੋਊਗਾ ਤਾਂ ਮੈਂ ਦਿਖਾਊਂਗੀ ਕਿ ਕਿੰਨੀ ਕਿੰਨਾ ਨਖਰਾ ਮੈਨੂੰ ਆਉਂਦਾ ਕਰਨਾ, ਕੁੜੀਆਂ 'ਚ ਕਿੰਨਾ ਹੋਣਾ ਚਾਹੀਦਾ। ਕੰਮ ਲਈ ਨਹੀਂ ਮੈਂ ਨਖਰਾ ਕਰ ਸਕਦੀ, ਮੇਰੇ ਕੰਮ ਲਈ ਨਹੀਂ ਕਰ ਸਕਦੀ।
ਬਟ ਫਿਰ ਤੁਹਾਨੂੰ ਇਸ ਗੱਲ ਦੇ ਲਈ ਫੋਰ ਗ੍ਰਾਂਟਡ ਲਿਆ ਜਾਂਦਾ, ਉਹ ਵੀ ਤਾਂ ਤੁਹਾਨੂੰ ਹਰਟ ਕਰਦਾ ਹੈ।
ਹਾਂ ਕਰਦਾ, ਪਰ ਹੁਣ ਪਰਸਨੈਲਿਟੀ ਕਿਵੇਂ ਚੇਂਜ ਕਰਾਂ, ਕਿਉਂਕਿ ਉਸ ਵੇਲੇ ਮੈਂ ਸਿਰਫ ਆਪਦੇ ਕੰਮ ਬਾਰੇ ਸੋਚ ਰਹੀ ਹੁੰਦੀ ਹਾਂ, ਉਹ ਚੇਂਜ ਨਹੀਂ ਹੁੰਦੀ, ਨੁਕਸਾਨ ਹੁੰਦੇ ਨੇ।
ਉਹ ਕਹਿੰਦੇ ਨਹੀਂ ਆ ਵੀ ਤੁਸੀਂ ਆਪਦੀ ਕਦਰ ਕਰਨੀ ਸ਼ੁਰੂ ਕਰੋਗੇ ਤਾਂ ਅਗਲਾ ਤੁਹਾਡੀ ਕਦਰ ਪਾਊਗਾ। ਤੁਸੀਂ ਵੈਨਿਟੀ ਮੰਗੋਗੇ ਨੇ, ਤੁਹਾਨੂੰ ਵੈਨਿਟੀ ਕੋਈ ਕਿਉਂ ਦਊਗਾ?
ਨਹੀਂ ਨਹੀਂ, ਵੈਨਿਟੀ ਮਿਲਦੀ ਹੈ, ਪਰ ਮੈਂ ਬਿਨਾਂ ਬਿਨਾਂ ਹਾਂ, ਜਿੱਥੇ ਕਈ ਵਾਰੀ ਮਿਲਦੀ ਵੀ ਆ ਕਈ ਵਾਰ, ਔਰ ਮੈਨੂੰ ਵੈਨਿਟੀ ਸ਼ੇਅਰ ਕਰਨ 'ਚ ਵੀ ਕੋਈ ਦਿੱਕਤ ਨਹੀਂ।
ਇੰਡੀਵਿਜੂਅਲ ਇੰਡੀਵਿਜੂਅਲ ਹਾਂ। ਹੂੰ
ਜੇ ਕੋਈ ਆਰਟਿਸਟ ਹੈਗੀ ਆ, ਕੀ ਦਿੱਕਤ ਹੈ ਯਾਰ? ਤੁਸੀਂ ਸਿਰਫ ਤਿਆਰ ਹੋਣਾ, ਤੁਸੀਂ ਤੁਹਾਨੂੰ ਮੇਕਅਪ ਕਰਨ ਨੂੰ, ਸੌਣ ਨੂੰ ਨਹੀਂ ਹੈਗੀ।
ਹੂੰ ਇਹ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਐਗਰੀ ਕਰਦੇ ਹੋ?
ਹਾਂ
ਤੁਹਾਡੇ ਨਾਲ ਦੇ ਨੂੰ ਵੀ ਲੱਗਦਾ ਹੋ ਸਕਦਾ ਹੈ।
ਹਾਂ, ਅਗਲੇ ਅਗਲੇ ਦੀ ਸੋਚ ਹੈ, ਪਰ ਵੈਨਿਟੀਆਂ ਇਸ ਲਈ ਬਣੀਆਂ ਕਿ ਤੁਸੀਂ ਮੇਕਅਪ ਕਰ ਸਕੋ, ਤੁਸੀਂ ਚੇਂਜ ਕਰ ਸਕੋ, ਤੁਸੀਂ ਵਾਸ਼ਰੂਮ ਜਾ ਸਕੋ, ਬਸ ਇਸ ਲਈ ਹੀ ਬਣੀਆਂ ਨੇ, ਇਸ ਤੋਂ ਇਲਾਵਾ ਨਹੀਂ।
ਹੂੰ ਹੂੰ ਹੈਪਨ ਟੂ you ਕਦੇ ਕਿ ਨਾਮ ਨਹੀਂ ਲੱਗਿਆ, ਐਡਜਸਟ ਕਰਵਾਤਾ ਜਾਂ ਤੁਸੀਂ ਫੇਸ ਕੀਤਾ? ਤੁਸੀਂ ਕਈ ਵਾਰ ਖੁਦ ਵੀ ਵੈਨਿਟੀ ਇਸ ਕਰਕੇ ਛੱਡੀ ਹੋ ਸਕਦੀ ਹੈ ਕਿ ਤੁਹਾਨੂੰ ਲੱਗਾ ਹੈ ਕਿ ਨਾਲ ਦਾ ਬੰਦਾ ਨਹੀਂ ਕੰਫਰਟੇਬਲ, ਮੈਂ ਤਾਂ ਕੰਮ ਹੀ ਕਰਨਾ, ਚੱਲ ਬਾਹਰ।
ਨਹੀਂ, ਇੱਦਾਂ ਨਹੀਂ, ਇਹ ਆਪਦੀ ਇੱਜ਼ਤ ਤੁਸੀਂ ਆਪ ਕਰੋਗੇ ਤਾਂ ਤਾਂ ਹੁੰਦੀ ਹੈ।
ਹੈਪਨਡ? ਹੂੰ ਹੋਊਗੀ, ਰਾਈਟ।
ਇਹ ਹੈ ਕਿ ਕਈ ਵਾਰੀ ਤੁਹਾਨੂੰ ਇਹ ਲੱਗਦਾ ਕਿ ਆਹ ਗੱਲ ਨਹੀਂ ਸਹੀ ਤਾਂ ਮੈਂ ਕਹਿ ਦਿੰਦੀ ਹਾਂ, ਫਿਰ ਮੈਂ ਕਹਿ ਦਿੰਦੀ ਹਾਂ, ਪਰ ਇਹ ਹੈ ਕਿ ਮੈਂ ਬਿਨਾਂ ਗੱਲੋਂ ਨਹੀਂ ਟੈਂਟਰਮ।
ਹੂੰ ਓਕੇ, Demanding ਨਹੀਂ ਹੋ।
ਜੇ ਮੇਰੇ ਨਾਲ ਇੱਕ ਜਣਾ ਸ਼ੇਅਰ ਕਰ ਰਿਹਾ ਤਾਂ ਮੈਨੂੰ ਕੋਈ ਦਿੱਕਤ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਂ ਮੈਨੂੰ ਸ਼ੇਅਰ ਹੀ ਕਰਾਉਣਾ ਹੈ ਨਾ।
ਹੂੰ ਹਾਂ, ਰਾਈਟ।
ਜਿੱਥੇ ਬਣਦਾ ਉੱਥੇ ਮੈਂ ਬੋਲਦੀ ਹਾਂ ਔਰ ਬੋਲਣਾ ਚਾਹੀਦਾ ਉੱਥੇ ਬਿਲਕੁਲ।
ਹੂੰ ਬੋਲਣਾ ਚਾਹੀਦਾ, ਰਾਈਟ। ਸੋ majhail ਦੇ ਵਿੱਚ ਪੂਰੀ ਤਰੀਕੇ ਦੇ ਨਾਲ ਤੜਥੱਲੀ ਤੁਸੀਂ ਮਚਾਈ ਆਪਣੇ ਕਿਰਦਾਰ ਦੇ ਨਾਲ, ਬੰਬ ਠਾਲ ਤੇ ਨਾਗਨ ਢਿੱਲੋਂ ਨੇ।
ਜੀ।
ਹੁਣ gangland ਦੇ ਵਿੱਚ ਕਿਰਦਾਰ ਉਦਾਂ ਦਾ ਹੀ ਮਿਲੂਗਾ ਧਾਖੜ ਟਾਈਪ ਜਾਂ ਜਾਂ ਫਿਰ
gangland 'ਚ ਮੇਰਾ ਬਹੁਤ ਛੋਟਾ ਜਿਹਾ ਪਾਰਟ ਆ, ਬਟ ਇੰਪੋਰਟੈਂਟ ਹੈ।
ਪ੍ਰੋਮੀਨੈਂਟ ਕਿਰਦਾਰ ਹੈ?
ਜੀ। ਉਹਨੂੰ ਤੁਸੀਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਉਹਦੀ ਮਤਲਬ ਮੇਰੇ ਲਈ ਲੈਂਥ ਮਾਇਨੇ ਨਹੀਂ ਰੱਖਦੀ ਜੀ, ਕਿ ਤੁਸੀਂ ਕੀ ਇੰਪੈਕਟ ਛੱਡ ਕੇ ਜਾ ਰਹੇ ਹੋ, ਉਹ 'ਚ ਕਰਨ ਨੂੰ ਕੀ ਹੈ।
ਗੁੱਡ ਪ੍ਰੈਜ਼ੈਂਸ ਹੋਣੀ ਚਾਹੀਦੀ ਹੈ ਜੀ।
ਉਹ ਇੰਨਾ ਇੰਪੋਰਟੈਂਟ ਹੈ ਕਿ ਜਦੋਂ ਲੋਕਾਂ ਨੇ ਫਿਲਮ ਦੇਖੀ, ਪਿਆਰ ਦਿੱਤਾ, ਫਿਲਮ ਦਾ ਸੈਕਿੰਡ ਪਾਰਟ ਬਣੂਗਾ ਔਰ ਫਿਰ ਉਹਦੇ ਵਿੱਚ ਉਹ ਕਰੈਕਟਰ ਅੱਗੇ ਕੰਟੀਨਿਊ ਜਾਊਗਾ, ਫਿਰ ਉਹ ਲੈਂਥ ਵਾਈਜ਼ ਵੀ ਹੋਊਗਾ।
ਇਹ ਕਲੀਅਰ ਹੋ ਚੁੱਕਿਆ ਹੈ।
ਜੀ ਜੀ।
ਓਕੇ, ਵੰਡਰਫੁਲ। ਬਟ ਕਿਆ ਕਰੈਕਟਰ ਹੈ ਤੁਹਾਡਾ?
ਇਹ ਥੋੜ੍ਹੀ ਮੈਂ ਦੱਸਣਾ, ਹੁਣ ਛੋਟਾ ਜਿਹਾ ਉਹਨੂੰ ਮੈਂ ਦੱਸਤਾ, ਇਸ ਕਰਕੇ ਇਹ
ਆਈ ਮੀਨ ਸੌਫਟ ਹੈ, ਹਾਰਡ ਹੈ, ਸਟ੍ਰਿਕਟ ਹੋ?
ਇਹ ਵੀ ਨਹੀਂ ਮੈਂ ਦੱਸ ਸਕਦੀ।
ਅੱਛਾ, ਕੁਝ ਨਹੀਂ ਦੱਸਣਾ।
ਨਹੀਂ, ਇਹ ਦੱਸ ਨਹੀਂ ਸਕਦੀ ਕਿਉਂਕਿ ਉਹ ਕੀ ਆ, ਕਿਉਂਕਿ ਥੋੜੇ ਜਿਹੇ 'ਚ ਮੈਂ ਦੱਸਾਂ ਕਿਵੇਂ ਵੀ ਹੈਗੀ, ਉਹ ਤਾਂ ਫਿਰ ਸਾਰਾ ਹੀ ਦੱਸ ਹੋ ਜਾਊਗਾ।
ਮਜ਼ਾ ਆਇਆ?
ਹਾਂ, ਮਜ਼ਾ ਆਇਆ।
ਚੈਲੰਜਿੰਗ ਸੀਗਾ ਜਾਂ ਈਜ਼ੀ ਟੂ ਗੋ, ਰਿਲੇਟੇਬਲ?
ਸਾਰੇ ਹੀ ਮੇਰੇ ਲਈ ਚੈਲੰਜਿੰਗ ਹੁੰਦੇ ਆ ਕਿਉਂਕਿ ਮੈਂ ਉਹਨਾਂ 'ਚ ਕੁਲ ਸਿੱਧੂ ਨਹੀਂ ਹੁੰਦੀ, ਇਸ ਕਰਕੇ ਮੈਨੂੰ ਔਖਾ ਹੁੰਦਾ ਔਰ ਮੈਨੂੰ ਇਹ ਲੱਗਦਾ ਕਿ ਉਹਨਾਂ 'ਚ ਕੁਲ ਸਿੱਧੂ ਦਿਖੇ ਵੀ ਨਾ ਔਰ ਮੇਰੇ ਉਸ ਕਰੈਕਟਰ 'ਚ ਕੋਈ ਮੇਰਾ ਪਿਛਲਾ ਕਰੈਕਟਰ ਵੀ ਨਾ ਦਿਖੇ, ਫਰਕ ਹੋਣਾ ਚਾਹੀਦਾ ਕਿਉਂਕਿ ਇਹ ਕੋਈ ਹੋਰ ਕਿਰਦਾਰ ਆ।
ਹੂੰ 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 ਓਕੇ। ਹੂੰ
ਤਾਂ ਇਸ ਕਰਕੇ ਮੇਰੇ ਮਨ 'ਚ ਇੱਕ ਡਰ ਹੁੰਦਾ ਜਦੋਂ ਵੀ ਮੈਂ ਕੋਈ ਵੀ ਸ਼ੂਟ ਕਰਨ ਜਾਂਦੀ ਹਾਂ, ਘਬਰਾਹਟ।
ਓਕੇ।
ਹਾਂ,
ਅੱਛਾ, ਫਿਲਮ ਦਾ ਕਿਹੜਾ ਕਰੈਕਟਰ ਜਿਹੜਾ ਤੁਹਾਨੂੰ ਬਹੁਤ ਘੈਂਟ ਲੱਗਿਆ?
ਐਕਚੁਅਲੀ ਮੈਂ ਤਾਂ ਫਿਲਮ ਦੇਖੂੰਗੀ ਤੁਹਾਡੇ ਸਾਰਿਆਂ ਦੇ ਨਾਲ, ਮੈਨੂੰ ਆਪ ਨੂੰ ਨਹੀਂ ਪਤਾ ਹਲੇ, ਪਰ ਜਿਸ ਤਰੀਕੇ ਨਾਲ ਟੀਜ਼ਰ ਦੇਖਿਆ, ਸਭ ਦੇਖਿਆ, ਤੇ ਜੇ ਮੈਂ ਐਜ਼ ਏ ਆਡੀਅੰਸ ਦੇਖਾਂ ਤਾਂ ਮਤਲਬ ਲੱਗ ਰਿਹਾ ਡਿਫਰੈਂਟ।
ਅੱਛਾ।
ਇਹ ਨਹੀਂ ਕਿ ਮੈਂ ਇਸ ਫਿਲਮ 'ਚ ਤਾਂ ਮੈਂ ਕਹਿ ਰਹੀ ਹਾਂ, ਲੱਗ ਰਿਹਾ।
ਹੂੰ ਓਕੇ। gangland ਦੀ ਗੱਲ ਉਦੋਂ ਕੀਤੀ ਜਾਂਦੀ ਜਦੋਂ ਸ਼ਰੀਕੇਬਾਜ਼ੀ ਦੀ ਗੱਲ ਕੀਤੀ ਜਾਂਦੀ ਹੈ।
ਹੂੰ
ਬੇਸਿਕਲੀ ਤੁਸੀਂ ਪਿੰਡ ਦੀ ਗੱਲ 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 ਕਰ ਲਓ, ਪਾਰਟੀਬਾਜ਼ੀ ਦੀ, ਜਾਂ ਫਿਰ ਤੁਸੀਂ ਸ਼ਰੀਕੇਬਾਜ਼ੀ ਦੀ ਗੱਲ ਕਰ ਲਓ।
ਹੂੰ ਹੂੰ
ਪਰ ਮੈਂ ਇੱਕ ਬਹੁਤ ਸੀਰੀਅਸ ਸਵਾਲ ਪੁੱਛਣਾ ਚਾਹੁੰਦੀ ਹਾਂ। ਜਦੋਂ ਵੀ ਅਸੀਂ ਇਹੋ ਜਿਹੀਆਂ ਫਿਲਮਾਂ ਦੇਖਦੇ ਹਾਂ, ਆਡੀਅੰਸ ਦੇਖਣਾ ਚਾਹੁੰਦੀ ਹੈ, ਗਾਣੇ ਵੀ ਸੁਣਦੀ ਹੈ।
ਹੂੰ
ਮਨਕੀਰਤ ਦਾ gangland ਗਾਣਾ ਪਤਾ ਨਹੀਂ ਕਿੰਨੇ ਸੌ ਵਿਊਜ਼ ਲੈ ਚੁੱਕਿਆ ਹੈ ਨਾ, ਬਟ ਫਿਰ ਵੀ ਸਾਡੀ ਗਰਾਰੀ ਸਭ ਤੋਂ ਪਹਿਲੇ ਇਸੇ ਨੈਗੇਟਿਵ ਪੁਆਇੰਟ ਤੇ ਆਉਂਦੀ ਹੈ ਕਿ ਲੈ ਇਹਨਾਂ ਨੇ ਤਾਂ ਫਿਰ ਵੈਪਨਸ ਨੂੰ ਪ੍ਰਮੋਟ ਕੀਤਾ, ਜਦਕਿ ਅੱਜ ਪੰਜਾਬ ਦੇ ਵਿੱਚ ਹਰ ਦੂਜੇ ਬੰਦੇ ਕੋਲ ਦੇਖਿਆ ਜਾਂਦਾ, ਚਾਹੇ ਖੁਦ ਦੀ ਸੁਰੱਖਿਆ ਵਾਸਤੇ ਹੋਵੇ।
ਹਾਂ ਜੀ ਜੀ ਬਿਲਕੁਲ। ਹਾਂ
ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਹਰ ਬੰਦਾ ਕਹਿੰਦਾ ਲੈ ਹੁਣ ਫਿਲਮ ਹੀ ਬਣਾਤੀ, ਤੇ ਤੁਸੀਂ ਇੱਦਾਂ ਦੀ ਫਿਲਮ ਦਾ ਹਿੱਸਾ ਹੋ।
ਹਾਂ, ਉਹ ਕਹਿ ਦਿੰਦੇ ਕਿ ਗਲੋਰੀਫਾਈ ਕਰਦੇ ਆ, ਇਹ ਐਂ ਕਰਦੇ ਆ, ਪਰ ਗੱਲ ਉਹੀ ਹੈ ਕਿ ਉਹ ਇੱਕ ਪਰਿਵਾਰ ਦੀ ਕਹਾਣੀ ਆ।
ਹਾਂ। ਹੂੰ
ਕੀ ਸਾਡੇ ਘਰਾਂ 'ਚ ਜਾਂ ਜਿਵੇਂ ਤੁਸੀਂ ਕਿਹਾ ਸ਼ਰੀਕੇਬਾਜ਼ੀ, ਸਾਡੇ ਚਾਚੇ ਤਾਇਆਂ 'ਚ ਕੀ ਜ਼ਮੀਨਾਂ ਪਿੱਛੇ ਲੜਾਈਆਂ ਨਹੀਂ ਹੁੰਦੀਆਂ?
ਹੂੰ
ਕੀ ਉਦੋਂ ਅਸੀਂ ਬਿਨਾਂ ਹਥਿਆਰਾਂ ਤੋਂ ਕਰ ਲੈਂਦੇ ਹਾਂ?
ਹੂੰ
ਭਾਵੇਂ ਮਤਲਬ ਅਸੀਂ, ਮੈਂ ਆਪਦੇ ਘਰ 'ਚ ਇਹ ਵੇਖਿਆ, ਮੈਂ ਹਨਾ ਲੜਾਈ ਦੇਖੀ ਆ ਮੈਂ ਐਂ ਸ਼ਰੀਕੇਬਾਜ਼ੀ, ਠੀਕ ਹੈ ਹਥਿਆਰ ਨਹੀਂ ਸੀ ਹੁੰਦੇ, ਜੋ ਜੋ ਹੁੰਦਾ ਸਾਡੀਆਂ ਫੈਮਲੀਆਂ 'ਚ ਹਨਾ ਵੀ ਤਲਵਾਰਾਂ, ਗੰਡਾਸੇ, ਕਹੀਆਂ ਹਨਾ, ਜ਼ਮੀਨਾਂ ਪਿੱਛੇ ਜੋ ਲੜਾਈਆਂ, ਤਾਂ ਉਹ ਵੀ ਤਾਂ ਹਥਿਆਰ ਹੀ ਨੇ।
ਹੂੰ ਹੂੰ ਜੀ। ਹੂੰ
ਟਾਈਮ ਬਦਲ ਗਿਆ ਹੁਣ, ਹੁਣ ਲੋਕਾਂ ਕੋਲ ਹਥਿਆਰ ਹੈਗੇ ਨੇ ਹਨਾ, ਤਾਂ ਇਸ ਤਰੀਕੇ ਨਾਲ ਹੋਣ ਲੱਗ ਗਈਆਂ।
ਹੂੰ
ਗਲੀਆਂ ਮੁਹੱਲਿਆਂ 'ਚ ਵੀ ਲੜਾਈਆਂ ਹੁੰਦੀਆਂ।
ਐਗਜ਼ੈਕਟਲੀ।
ਗੈਂਗ ਵਰਡ ਨਾ ਮੈਨੂੰ ਇਹ ਲੱਗਦਾ ਵੀ ਥੋੜਾ ਜਿਹਾ ਮੀਡੀਆ ਨੇ ਹੋਰ ਤਰੀਕੇ ਨਾਲ ਪੇਸ਼ ਕਰਤਾ ਵੀ ਉਹ ਨੈਗੇਟਿਵ ਲੱਗਣ ਲੱਗ ਜਾਂਦਾ।
ਹੂੰ
ਗੈਂਗ ਨੈਗੇਟਿਵ ਨਹੀਂ ਹੈਗਾ।
ਹੂੰ
ਗੈਂਗ ਤਾਂ ਜਿਵੇਂ ਮੈਂ ਕਹਾਂ ਮੇਰੀਆਂ ਚਾਰ ਫਰੈਂਡ ਸਾਡਾ ਗੈਂਗ ਆ, ਤੁਸੀਂ ਕਹੋ ਆਹ ਮੇਰਾ ਗੈਂਗ ਆ ਹਨਾ।
ਹੂੰ
ਗੈਂਗ ਦਾ ਮਤਲਬ ਗਰੁੱਪ ਹਨਾ, ਬਸ ਉਹ ਟਾਈਟਲ ਆ ਕਿ gangland ਇੱਕ ਕੈਚੀ ਟਾਈਟਲ ਆ, ਸੋਹਣਾ ਲੱਗਦਾ, ਸੋਹਣਾ ਟਾਈਟਲ ਆ ਤੇ ਉਹ ਰੱਖਿਆ, ਪਰ ਇਦਾਂ ਦਾ ਕੁਛ ਨਹੀਂ ਕਿ ਹਥਿਆਰ ਕੋਈ ਗਲੋਰੀਫਾਈ ਆ।
ਜੀ। ਹੂੰ ਹੂੰ
ਸਭ ਕੁਝ ਸਮਾਜ ਚੋਂ ਚੱਕੀਆਂ ਗੱਲਾਂ, ਉਹੀ ਗੱਲ ਆ, ਫੈਮਿਲੀ ਦੀ ਕਹਾਣੀ ਆ, ਕੀ ਵਾਪਰਦਾ ਜਾਂ ਐਂਡ ਤੱਕ ਜਾਂਦੇ ਕੀ ਵਾਪਰਦਾ, ਉਹ ਫਿਲਮ ਦੇਖ ਕੇ ਪਤਾ ਲੱਗੂਗਾ।
ਜੀ। ਹੂੰ ਓਕੇ, ਸੋ ਤੁਸੀਂ ਧੀਰਜ ਕੁਮਾਰ ਵੱਡਾ ਗਰੇਵਾਲ, ਇਹ ਤਾਂ ਸਾਰੇ ਮੈਨੂੰ ਲੱਗਦਾ ਪਰਿਵਾਰ ਹੀ ਅਗਲੀ ਫਿਲਮ ਦੇ ਵਿੱਚ ਆਇਆ ਹੈ ਨਾ।
ਜੀ। ਹਾਂ ਹਾਂ
ਕਿੱਦਾਂ ਇਹਨਾਂ ਦੇ ਨਾਲ ਹੈਗੀ ਹੈ ਬੌਂਡਿੰਗ ਵਧੀਆ?
ਹਾਂ, ਮੇਰੀ ਬੌਂਡਿੰਗ ਵਧੀਆ, ਬਟ ਫਿਲਮ 'ਚ ਮੇਰਾ ਮੈਂ ਸਕਰੀਨ ਨਹੀਂ ਸ਼ੇਅਰ ਕੀਤੀ ਕਿਸੇ ਨਾਲ ਵੀ, ਤੇ ਬਸ ਹੈਲੋ ਹਾਈ ਆਈ ਮਿਲੇ ਸੀ।
ਹਾਂਜੀ ਹਾਂਜੀ ਹੂੰ
ਔਰ ਮੇਰਾ ਸ਼ੂਟ, ਜਿਵੇਂ ਮੈਂ ਕਿਹਾ, ਪਾਰਟ ਥੋੜਾ, ਤਾਂ ਮੈਨੂੰ ਮੈਨੂੰ ਲੱਗਦਾ ਮੈਂ ਇੱਕ ਦਿਨ ਦਾ ਹੀ ਮੇਰਾ ਸ਼ੂਟ ਸੀ, ਤੇ ਬਸ ਇੰਨਾ ਕੁ ਮਿਲੀ ਆ ਸਾਰਿਆਂ ਨੂੰ।
ਹੂੰ ਅੱਛਾ, ਧੀਰਜ ਕੁਮਾਰ ਖੁਦ ਵੀ ਬਹੁਤ ਟੈਲੈਂਟਡ ਨੇ।
ਹੂੰ
ਕਿੱਦਾਂ ਸਕ੍ਰਿਪਟ ਨੂੰ ਲੈ ਕੇ ਗੱਲ ਹੁੰਦੀ ਹੈ ਜਾਂ ਔਨ ਸੈਟ ਸਿਰਫ ਮਸਤੀ ਚੱਲਦੀ ਹੈ, ਟੇਕ ਹੋਣ ਤੋਂ ਬਾਅਦ ਹੀ ਦੋਵੇਂ ਸ਼ਾਟ ਟੇਕਦੇ ਨੇ?
ਨਹੀਂ ਨਹੀਂ, ਮੈਂ ਨਹੀਂ ਕਰਦੀ ਮਸਤੀ, ਮੈਂ ਤਾਂ ਬਿਲਕੁਲ ਨਹੀਂ ਕਰਦੀ ਯਾਰ।
ਕਿਉਂ? ਵਾਈ?
ਮੇਰੇ ਤੇ ਮੇਰੇ ਕੰਮ ਦਾ ਪ੍ਰੈਸ਼ਰ ਹੁੰਦਾ, ਮੈਂ ਇਹੋ ਜਿਹੀ ਹੋਈ ਹਾਂ, ਮੈਨੂੰ ਹੁੰਦਾ ਵੀ ਮੈਂ ਆਪਦਾ ਸ਼ਾਟ ਸਹੀ ਦੇ ਕੇ ਆਉਣਾ, ਮਤਲਬ ਮੈਂ ਨਹੀਂ ਕਰ ਪਾਉਂਦੀ।
ਹੂੰ
ਔਰ ਮੈਂ ਜਿੰਨਾ ਕੁ ਦੇਖਿਆ ਇੱਥੇ ਸੈੱਟ ਤੇ, ਬਹੁਤ ਹੀ ਪ੍ਰੋਫੈਸ਼ਨਲੀ ਕੰਮ ਚੱਲਦਾ, ਬਹੁਤ ਹੀ ਪ੍ਰੋਫੈਸ਼ਨਲੀ।
ਹੂੰ
ਮਤਲਬ ਐ ਨਹੀਂ ਹੈਗਾ ਕਿ ਕੋਈ ਫ੍ਰੀ ਟਾਈਮ ਹੈਗਾ ਤੇ ਫ੍ਰੀ ਟਾਈਮ ਬੈਠੇ ਆ। ਔਰ ਜਦੋਂ ਮੈਨੂੰ ਲੱਗਦਾ ਕਿ ਜੇ ਸ਼ੂਟ ਹੋ ਰਿਹਾ ਤਾਂ ਸ਼ੂਟ ਹੀ ਹੋਣਾ ਚਾਹੀਦਾ।
ਹੂੰ
ਠੀਕ ਹੈ, ਕੋਈ ਖਾਲੀ ਟਾਈਮ ਹੈ, ਜਦੋਂ ਤੁਹਾਡਾ ਸ਼ੂਟ ਮੁੱਕ ਗਿਆ, ਕਿਸੇ ਹੋਰ ਦਾ ਮੁੱਕ ਗਿਆ, ਉਦੋਂ ਤੁਸੀਂ ਬੈਠੋ, ਚਾਹ ਪੀਓ, ਕਾਫੀ ਪੀਓ, ਗੱਲਾਂ ਕਰੋ, ਹਾਂ, ਉਦੋਂ ਕਰ ਲਓ।
ਜੀ ਹੂੰ ਹੂੰ ਸਨੈਪ ਬਣਾਓ। ਹੂੰ ਫੈਨ ਤੁਹਾਡੇ ਕਾਫੀ ਕੱਟੜ ਨੇ, ਹੈ ਨਾ?
ਤੇ ਮੈਂ ਨਹੀਂ ਕਰ ਪਾਉਂਦੀ। ਅੱਛਾ,
ਤੁਹਾਨੂੰ ਕਹਿਣਗੇ ਆਪਣੇ ਪੈਰਾਂ ਦੀ ਫੋਟੋ ਪਾਓ ਦੀਦੀ, ਅਸੀਂ ਸਪਰਸ਼ ਕਰਨੇ ਹੈ।
ਮੈਨੂੰ ਬਹੁਤ ਪਿਆਰ ਕਰਦੇ ਆ ਯਾਰ, ਮੈਨੂੰ ਬਹੁਤ ਪਿਆਰ ਮਿਲਦਾ ਆਡੀਅੰਸ ਤੋਂ, ਔਰ ਮੈਂ ਕਹਿੰਦੀ ਹਾਂ ਕਿ ਮੈਂ ਸ਼ੁਕਰਗੁਜ਼ਾਰ ਹਾਂ ਕਿ ਬਹੁਤ ਹੀ ਚੰਗੇ ਕਮੈਂਟਸ ਹੁੰਦੇ ਆ ਮੇਰੀਆਂ ਪੋਸਟ ਥੱਲੇ।
ਹਾਂ। ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਕੁੜੀ ਦੇ ਪੋਸਟ ਥੱਲੇ ਜਾਂ ਫੋਟੋ ਥੱਲੇ ਕਮੈਂਟਸ ਚੰਗੇ ਆਉਣ, ਨਹੀਂ ਹੈਗਾ ਜ਼ਰੂਰੀ।
ਹੂੰ
ਤੁਸੀਂ ਦੇਖੋ ਅੱਜ ਕੱਲ੍ਹ।
ਜੀ।
ਪਰ ਮੈਂ ਕਹਿੰਦੀ ਹਾਂ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਬਹੁਤ ਪਿਆਰ, ਬਹੁਤ ਇੱਜ਼ਤ ਮਿਲਦੀ ਹੈ।
ਤੁਸੀਂ ਆਪਣੇ ਆਪ ਤੋਂ ਤੁਸੀਂ ਤੁਹਾ ਤੁਸੀਂ ਫਿਲਮਾਂ ਸੋਹਣੀਆਂ ਕਰਦੇ ਹੋ, ਪਰ ਤੁਸੀਂ ਖੁਦ ਨੂੰ ਵੱਡਾ ਕਿਉਂ ਨਹੀਂ ਵਿਖਾਉਂਦੇ? ਜਦੋਂ ਤੁਸੀਂ ਕਿਹਾ ਕਿ ਪਹਿਲੇ ਪੰਜਾਹ ਹਜ਼ਾਰ ਸੀ, very honest answer and I really appreciate your honesty, ਕਿ ਪੰਜਾਹ ਸੀ, ਹੁਣ ਖਰੇ ਪਚਾਸੀ ਹੋ ਗਏ ਆ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਦੌਰ ਇੰਨਾ ਜ਼ਿਆਦਾ ਹੈ ਕਿ ਲੋਕੀ ਬੂਸਟ ਲਗਾਉਂਦੇ ਨੇ ਪਿਕਚਰਸ ਤੇ, ਫੋਲੋਅਰਸ ਤੇ।
ਹਾਂ, ਨਹੀਂ, ਹੁਣ ਕੀ ਕਰੂੰਗੀ ਮੈਂ ਖਰੀਦ ਕੇ? ਮੈਨੂੰ ਤਾਂ ਪਤਾ ਵੀ ਉਹ ਨਕਲੀ ਆ।
ਦੇਖਣ 'ਚ ਇੰਪੈਕਟ ਪਏਗਾ ਨਾ ਕਿ ਹਾਂ, ਇੰਨੇ ਫੋਲੋਅਰਸ ਆ।
ਦੇਖੋ, ਜਿਨ੍ਹਾਂ ਦੇ ਤੁਸੀਂ ਵੇਖੋਗੇ ਮਿਲੀਅਨ ਜਾਂ ਕੁਛ, ਉਹਨਾਂ ਦੀਆਂ ਤੁਸੀਂ ਰੀਲਸ ਜਾਂ ਪੋਸਟ ਕੱਢ ਕੇ ਦੇਖੋ, ਉਹਨਾਂ ਨੇ ਲਾਈਕਸ ਵੀ ਲੁਕੋ ਰੱਖੇ ਹੁੰਦੇ ਆ, ਮਤਲਬ ਦੋ ਤਿੰਨ ਦੇ ਨਾਂ, then others.
ਹੂੰ
ਕਿਉਂ ਹੁੰਦਾ ਉਹ?
ਹੂੰ
ਜੇ ਤੁਹਾਡੇ ਆ ਰਹੇ ਆ ਤਾਂ ਫਿਰ ਮਿਲੀਅਨ ਆ ਰੱਖੋ, ਉਹ ਉਹ ਤੁਸੀਂ ਹਾਈਡ ਕਰ ਰੱਖੇ ਹੁੰਦੇ ਆ।
ਹੂੰ ਹੂੰ
ਕਮੈਂਟਸ ਚੌਦਾਂ ਪੰਦਰਾਂ ਹੁੰਦੇ ਆ, ਮਿਲੀਅਨ ਤੁਹਾਡੇ ਫਾਲੋਅਰਸ ਨੇ, ਤੁਸੀਂ ਆਪਣੇ ਆਪ ਨੂੰ ਜਵਾਬ ਨਹੀਂ ਦੇਣਾ?
ਹੂੰ
ਮੈਨੂੰ ਤਾਂ ਸ਼ਰਮ ਆਊਗੀ ਜੇ ਮੈਂ ਖਰੀਦੂੰਗੀ ਤੇ ਆਹ ਕੰਮ ਹੋਊਗਾ।
ਅੱਛਾ, ਇਸ ਲਈ ਖੁਦ ਨੂੰ ਆਨਸਰ ਦੇਣਾ ਜ਼ਿਆਦਾ ਜ਼ਰੂਰੀ ਆ।
ਹਾਂ, ਮੈਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਹਾਂ, ਮਤਲਬ ਜੋ ਹੈ ਉਨੇ ਹੀ ਆ, ਟੇਢੇ ਹੈ ਪਰ ਮੇਰੇ ਹੈ।
ਹੂੰ ਆਲਰਾਈਟ।
ਹਾਂ
ਰੀਲਾਂ ਰੂਲਾਂ ਵੇਖਦੇ ਹੋ ਮੇਰੀਆਂ? ਵੇਖਦੇ ਹੋ?
ਹਾਂ ਹਾਂ, ਤੇ ਤੂੰ ਮੈਨੂੰ ਇਨਬਾਕਸ ਕਰ ਦੇ।
ਹੱਸਦੇ ਹੋ ਕਿ ਕਿੱਦਾਂ ਕਿੱਦਾਂ ਦੀਆਂ ਰੀਲਸ ਤੁਹਾਨੂੰ ਅੱਛੀਆਂ ਲੱਗਦੀਆਂ ਜਿਹੜੀਆਂ ਤੁਸੀਂ ਰੈਗੂਲਰ ਫਨੀ ਭੇਜਦੇ ਹੋ ਅੱਗੇ?
ਹਾਂ, ਦੇਖਦੀ ਹਾਂ। ਹਾਂ, ਇਹ ਫਨੀ ਫਨੀ ਫਨੀ। ਹਾਂ
ਹੈਗਾ ਸਰਕਲ?
ਹਾਂ, ਥੋੜਾ
ਸ਼ੁਕਰ ਹੈ, ਮੈਂ ਤਾਂ ਸੋਚਿਆ ਸੀ ਹੁਣ ਇਹ ਵੀ ਕਹੂੰਗੇ ਕਿ ਮੇਰਾ ਤੇ ਸਰ
ਨਹੀਂ ਨਹੀਂ, ਮੇਰੇ ਕਿਹਨੂੰ ਜਾਂਦਾ, ਜਿਵੇਂ ਮੰਮੀ ਨੂੰ ਭੇਜਤੀ, ਇੱਕ ਮੇਰੀ ਫਰੈਂਡ ਆ ਸ਼ਵੇਤਾ, ਉਹਨੂੰ ਭੇਜਤੀ, ਮੇਰੀ ਨੇਬਰ ਨੂੰ ਭੇਜਤੀ, ਬਸ ਆਹੀ ਮੇਰਾ, ਹੋਰ ਕਿਹੜਾ ਸਰਕਲ ਆ।
ਚਲੋ, ਮੈਂ ਕਿਹਾ ਪਤਾ ਨਹੀਂ ਦੱਸੂਗੇ ਹੁਣੇ ਪੰਜ ਸੱਤ ਜਣੇ ਹੈਗੇ ਆ ਅਸੀਂ, ਮੰਮੀ ਤੇ ਗਵਾਂਢੀ।
ਹਾਂ, ਨਹੀਂ, ਬਸ ਆਹੀ ਆ। ਹਾਂ, ਮੈਂ ਆਈ ਹਾਂ।
ਆਲਰਾਈਟ।
ਹਾਂ ਹਾਂ, ਠੀਕ ਹੈ ਜੀ।
ਮੰਮੀ ਖੁਸ਼ ਨੇ? Is she happy?
ਉਹ ਦੇਖ ਕੇ ਆਉਂਦੇ।
Majhail ਦੇਖੀ ਉਹਨਾਂ ਨੇ?
ਹਾਂ ਹਾਂ, ਦੇਖ ਕੇ ਆਏ, ਦੋ ਦੋ ਵਾਰ ਦੇਖ ਕੇ ਆਏ।
ਦੋ ਵਾਰ? ਦੋ ਵਾਰ ਦੇਖਣ ਦੀ ਵਜ੍ਹਾ?
ਵਜ੍ਹਾ ਇੱਕ ਵਾਰੀ ਤਾਂ ਉਹ ਆਪ ਗਏ, ਮੁੜ ਕੇ ਜੇ ਕਿਸੇ ਨੇ ਜਾਣਾ ਫਿਰ ਉਹਨਾਂ ਦੇ ਨਾਲ ਵੀ ਚਲੇ ਗਏ ਵੀ ਮੈਂ ਉਹਨਾਂ ਨੂੰ ਵੀ ਦਿਖਾ ਕੇ ਲਿਆਈ।
That means she is proud ਕਿ ਮੇਰੀ ਕੁੜੀ ਦੇਖਣਗੇ।
ਹਾਂ ਹਾਂ, ਬਿਲਕੁਲ।
ਕਿੱਦਾਂ ਦੱਸਿਆ ਉਹਨਾਂ ਨੇ ਕਾਲ ਕਰਕੇ ਵੀ ਕੋਲ ਐਂ ਕਹਿੰਦੇ ਸੀ ਗਵਾਂਢੀ ਜਾਂ ਜਿਹੜੇ ਨਾਲ ਗਏ ਸੀ?
ਹਾਂ, ਨਹੀਂ ਨਹੀਂ, ਵਧੀਆ ਲੱਗੀ, ਮਤਲਬ ਵਧੀਆ ਲੱਗੀ, ਸਾਰਿਆਂ ਨੇ ਕਿਹਾ ਕਿ ਬਹੁਤ ਅੱਛੀ ਹੈ, ਦੱਸਦੇ ਆ ਮੈਨੂੰ ਫੋਨ ਕਰਕੇ।
ਤੁਹਾਡੇ ਮੰਮਾ ਦੀਆਂ ਕਿਹੜੀਆਂ ਕੁਆਲਿਟੀਜ਼ ਤੁਹਾਡੇ 'ਚ ਵੀ ਨੇ?
ਅਹ ਕੀ ਦੱਸ, ਮੈਨੂੰ ਲੱਗਦਾ ਜਿਹੜੇ ਮੇਰੇ 'ਚ ਆਪਾਂ ਕਹਿ ਦਈਏ ਨਾ ਅਣਖ ਜਾਂ ਗਟਸ ਨੇ, ਪਰ ਉਹ ਡੈਡੀ ਵੀ ਮਿਕਸ ਹੀ ਆ।
ਅੱਛਾ, ਕਿਉਂਕਿ ਯੂਜੂਅਲੀ ਘਰ 'ਚ ਇੱਦਾਂ ਹੁੰਦਾ ਨਾ, ਹਾਏ ਹਾਏ ਇਹ ਗੱਲ ਤੇ ਮੇਰੀ ਆਪਣੀ ਮਾਂ ਤੇ ਆ ਜਾਂ ਇਹ ਗੱਲ ਤੇ ਇਹਨੇ ਪਿਓ ਦੀ ਕਾਪੀ ਕੀਤੀ ਹੋਈ ਹੈ।
ਹਾਂ, ਮਿਕਸ ਹੈ। ਹਾਂ, ਮੈਂ ਮਿਕਸ ਹੋ ਗਈ।
ਓਕੇ,
ਮੇਰੇ 'ਚ ਬਹੁਤ ਗੱਲਾਂ ਜੋ ਮੈਨੂੰ ਲੱਗਦਾ ਮੈਂ ਚੰਗਾ ਵਰਜਨ ਨਿਕਲ ਕੇ ਆਈ ਉਹਨਾਂ ਦਾ, ਆਪਦੇ ਆਪਦੇ ਮੂੰਹ ਮੀਆਂ ਮਿੱਠੂ, ਹਨਾ।
ਦੋਨਾਂ ਦੇ ਬੈਸਟ ਕੁਆਲਿਟੀਜ਼ ਲੈ ਲਈਆਂ। ਨਹੀਂ ਕੋਈ ਤੇ ਨਾ ਸਹੀ।
ਤੇ ਹਾਂ, ਨਹੀਂ, ਹਾਂ, ਮਤਲਬ ਨਹੀਂ, ਮੈਨੂੰ ਇਹ ਲੱਗਦਾ ਕਿ ਜਿਹੜੀਆਂ ਜਿਹੜੀਆਂ ਪ੍ਰੋਬਲਮ ਸੀਗੀਆਂ ਜਾਂ ਜੋ ਜੋ ਡੈਡੀ 'ਚ ਸੀਗੀਆਂ, ਜੋ ਮੰਮੀ ਯਾਰ ਮੇਰੇ 'ਚ ਉਹ ਹੈ ਨਹੀਂ ਗੀਆਂ, ਪਤਾ ਨਹੀਂ ਜਾਂ ਮੈਨੂੰ ਆਪਣੇ ਆਪ ਨੂੰ ਹੀ ਆਪ ਚੰਗਾ ਲੱਗਦਾ, ਹੋ ਸਕਦਾ ਦੂਜਿਆਂ ਨੂੰ ਕਮੀਆਂ ਦਿਖਦੀਆਂ ਹੋਣਗੀਆਂ, ਆਬਵੀਅਸਲੀ ਦਿਖਦੀਆਂ ਹੋਣਗੀਆਂ, ਪਰ ਮੈਨੂੰ ਜੋ ਦਿਖਦੀਆਂ ਸੀ ਮੈਨੂੰ ਲੱਗਦਾ ਹਾਂ, ਯੈਸ, ਫੇਵਰੇਟ ਖਤਮ।
ਹਾਂ, ਰਾਈਟ, ਨਾਈਸ। ਹੂੰ ਬਟ ਮੈਂ ਆਪਣੀ ਫੇਵਰੇਟ ਹੂੰ, ਮੈਂ ਮੇਰੀ ਫੇਵਰੇਟ ਹੂੰ, ਗੱਲ ਖਤਮ। ਆਲਰਾਈਟ, ਤੁਸੀਂ ਸ਼ਰੀਕੇ ਬਾਈ ਦੀ ਗੱਲ ਕੀਤੀ, ਤੁਸੀਂ ਕਿਹਾ ਘਰੇ ਦੇਖਿਆ ਤੁਸੀਂ, ਹੈ ਨਾ?
ਹੂੰ
ਕਿੱਦਾਂ ਤੁਹਾਡੇ ਪੇਰੈਂਟਸ ਦਾ ਕੀ ਬਿਹੇਵੀਅਰ, ਕਿਸ ਤਰੀਕੇ ਨਾਲ ਉਹਨਾਂ ਨੇ ਚੀਜ਼ਾਂ ਨੂੰ ਹੈਂਡਲ ਕੀਤਾ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਤੁਹਾਨੂੰ ਅੱਗੇ you know life ਦੇ ਵਿੱਚ ਮੂਵ ਔਨ?
ਮੈਂ ਬਹੁਤ ਛੋਟੀ ਸੀ ਮਤਲਬ, ਪਰ ਹੁਣ ਜਿਵੇਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਇੱਥੇ ਜ਼ਮੀਨਾਂ ਪਿੱਛੇ ਚੱਲਦਾ ਹੀ ਰਹਿੰਦਾ ਕੁਛ ਨਾ ਕੁਛ ਸਾਡੇ ਘਰਾਂ 'ਚ।
Dad strict ਸੀ?
ਹਾਂ, ਤੇ ਮੈਂ ਦੇਖਿਆ ਸਾਡੇ ਟੱਬਰ 'ਚ, ਮੈਂ ਇਹ ਦੇਖੀ ਹੈ ਲੜਾਈ
ਹੂੰ ਕੀ ਤੁਸੀਂ ਉਹ ਟੈਂਸ ਮਾਹੌਲ ਵੀ ਦੇਖਿਆ? ਕਿਉਂਕਿ ਇਹ ਲੜਾਈ ਸਿਰਫ ਗੋਲੀਆਂ ਬੰਦੂਕਾਂ ਦੀ ਜਾਂ ਤਲਵਾਰਾਂ ਇੱਟਾਂ ਵੱਟਿਆਂ ਦੀ ਨਹੀਂ ਹੈ, ਜਾਨ ਜਾਂਦੀ ਹੈ, ਤੁਸੀਂ ਪੂਰੀ ਜਾ ਸਕਦੇ।
ਜਾ ਸਕਦੀ ਸੀ ਆਬਵੀਅਸਲੀ।
ਹਾਂ, ਟੈਂਸ ਮਾਹੌਲ ਘਰ ਦਾ
ਮੇਰੇ ਹਾਂ, ਮੇਰੇ ਡੈਡੀ ਦੇ ਨਾ ਇੱਥੋਂ ਲੈ ਕੇ ਇੱਥੇ ਤੱਕ ਚੌਵੀ ਟਾਂਕੇ ਸੀ, ਬਾਰਾਂ ਇੱਧਰ ਬਾਰਾਂ ਇੱਧਰ।
ਜੀ। ਅਟੈਕ ਕੀਤਾ ਕਿਸੇ ਨੇ
ਉਹੀ ਜ਼ਮੀਨ ਦੀ ਲੜਾਈ ਜਿਵੇਂ ਜੱਟਾਂ 'ਚ ਹੁੰਦੀ ਆ।
ਸ਼ਰੀਕੇਬਾਜ਼ੀ 'ਚ?
ਹਾਂ, ਤੇ ਕਿਸੇ ਦੀ ਵੀ ਜਾਨ ਜਾ ਸਕਦੀ ਸੀਗੀ। ਹੁਣ ਸੀ ਕੀ, ਹੁਣ ਗਰੁੱਪ ਸੀ ਨਾ, ਦੋ ਦੋ ਗਰੁੱਪ ਹੀ ਹੋ ਗਏ ਨਾ, ਇੱਕ ਕਿਸੇ ਦਾ ਇੱਕ ਸਾਡਾ, ਡੈਡੀ ਹੋਰਾਂ ਦਾ, ਤੇ ਗਰੁੱਪ ਹੋ ਗਏ, ਬਸ ਇਹੀ ਗੈਂਗ ਹੁੰਦਾ।
ਜੀ। ਹੂੰ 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 ਤੇ ਇੱਥੇ gangland ਬਣਦਾ ਹੈ।
ਹਾਂ, ਇੱਥੋਂ gangland ਬਣਦਾ, ਉਹ ਵੀ gangland ਹੀ ਸੀ ਫਿਰ।
ਕਦੋਂ ਕਾ ਕੇ ਇਹ ਚੀਜ਼ਾਂ ਨਾਰਮਲਾਈਜ਼ ਹੋਈਆਂ?
ਬਾਅਦ 'ਚ ਹੋ ਗਈਆਂ, ਇੱਕ ਇੱਕ ਜਣੇ ਨੂੰ ਛੱਡਣਾ ਪੈਂਦਾ ਹੁੰਦਾ ਕਿ ਠੀਕ ਹੈ ਛੱਡ ਦਿਓ।
ਅੱਛਾ, ਮੁੱਦੇ ਤੇ ਆਉਂਦੇ ਹਾਂ।
ਹਾਂ ਹਾਂ,
ਪਾਰਟੀਬਾਜ਼ੀ ਸੀਗੀ ਉਦੋਂ, ਹੁਣ ਜਦੋਂ ਐਕਟਰੈਸ ਬਣ ਗਏ ਹੋ, ਹੈਗੇ ਫੈਨ ਉਧਰਲੇ ਪਾਸੇ?
ਹੁਣ ਮੈਂ ਹਾਂ ਹਾਂ ਹਾਂ, ਹੁਣ ਮੈਂ ਸਾ
ਫੈਨ ਨੇ? ਲੈ ਦੱਸ, ਡੈਡੀ ਦੇ ਐਡੇ ਵਿਚਾਰੇ ਦੇ ਸੱਟ ਲਾ ਹੈ, ਇੰਨਾ gangland ਇਕੱਠਾ ਕਰਕੇ ਖੜਾ ਕਰਕੇ ਤੇ ਮੁੜ ਕੇ ਫੈਨ ਬਣਾ ਲਿਆ ਆਪਣਾ।
ਹਾਂ ਹਾਂ, ਪਰ ਡੈਡੀ ਮੇਰੇ ਬਹੁਤ ਅੱਛੇ ਸੀ, ਡੈਡੀ ਮੇਰੇ ਐਂ ਲਾਲਚੀ ਜਾਂ ਕੁਛ ਨਹੀਂ ਸੀ। ਫਿਰ ਆਫਟਰ ਆਲ ਉਹਨਾਂ ਨੇ ਚੀਜ਼ਾਂ ਛੱਡੀਆਂ ਕਿ ਠੀਕ ਹੈ ਯਾਰ, ਚੱਕੋ।
ਹੂੰ Let it be, ਜਾਣ ਦਿਓ। ਓਕੇ, ਅੱਛਾ, ਇੱਕ ਅਖੀਰਲਾ ਸਵਾਲ ਪੁੱਛਣਾ ਚਾਹੁੰਦੀ ਹਾਂ ਮੈਂ, ਕਿਉਂਕਿ ਮੈਨੂੰ ਹਮੇਸ਼ਾ ਲੱਗਦਾ ਹੈ ਕਿ ਕਲਾ ਦੀ ਕਦਰ ਪੈਣੀ ਬਹੁਤ ਜ਼ਰੂਰੀ ਹੈ ਸਿਨੇਮਾ ਦੇ ਵਧਣ ਲਈ, ਗਰੋ ਕਰਨ ਲਈ।
ਹਾਂ ਹਾਂ। ਹੂੰ
ਤੁਹਾਨੂੰ ਲੱਗਦਾ ਹੈ ਕਿ ਸਾਰਾ ਕੁਝ ਬਹੁਤ ਵਧੀਆ ਹੈ, ਕੰਮ ਮਿਲਣਾ ਸ਼ੁਰੂ ਹੋ ਗਿਆ, ਵਾਹਿਗੁਰੂ ਨੀਤਾਂ ਨਾਲ ਮੁਰਾਦਾਂ ਆਪਾਂ ਕਹਿੰਦੇ ਹਾਂ, ਮਿਹਰ ਕਰਦਾ।
ਜੀ ਬਿਲਕੁਲ।
ਜੇ ਦੀਪ ਸਿੱਧੂ ਹੁੰਦੇ, ਕੀ ਤੁਹਾਡੇ ਕਰੀਅਰ ਲਾਈਫ ਦੇ ਵਿੱਚ, ਪਰਸਨਲ 'ਚ ਤੇ ਆਫ ਕੋਰਸ ਖੁਸ਼ੀਆਂ ਹੁੰਦੀਆਂ, ਕਰੀਅਰ ਲਾਈਫ ਦੇ ਵਿੱਚ ਵੀ ਸ਼ਾਇਦ ਗ੍ਰਾਫ ਹਾਈ ਹੁੰਦਾ?
ਹੂੰ ਹਾਂ, ਕਰੀਅਰ 'ਚ ਅਸੀਂ ਠੀਕ ਹੈ, ਜੋ ਫਿਲਮ ਕਰ ਰਹੇ ਹੁੰਦੇ ਉਹ ਮੈਂ ਵੀ ਕਰ ਰਹੀ ਹੁੰਦੀ, ਕਿਉਂਕਿ ਮੇਰਾ ਮੇਰਾ ਪਰਿਵਾਰ ਸੀ, ਹੈ ਨਾ, ਅਸੀਂ ਫੈਮਿਲੀ, ਤਾਂ ਆਬਵੀਅਸਲੀ ਮੈਂ ਕਰ ਰਹੀ ਹੁੰਦੀ ਸਾਰੀਆਂ ਫਿਲਮਾਂ।
ਹੂੰ So do you really think ਕਿ ਜੇ ਜਿੱਦਾਂ,
ਮੈਨੂੰ ਲੱਗਦਾ ਫਿਲਮਾਂ ਫਿਲਮਾਂ ਸੈਕੰਡਰੀ ਆ, ਛੋਟੀ ਗੱਲ ਆ, ਬੰਦੇ ਦਾ ਹੋਣਾ ਨਾ ਹੋਣਾ ਜ਼ਿਆਦਾ ਮਾਇਨੇ ਰੱਖਦਾ। ਮੈਨੂੰ ਲੱਗਦਾ ਕਿ ਉਹਦਾ ਹੋਣਾ ਜ਼ਿਆਦਾ ਮਾਇਨੇ ਰੱਖਦਾ ਸੀਗਾ ਕਿ ਇਸ ਗੱਲ ਨਾਲੋਂ ਕਿ ਜੇ ਉਹ ਹੁੰਦਾ ਤਾਂ ਮੈਂ ਫਿਲਮਾਂ ਕਰ ਰਹੀ ਹੁੰਦੀ।
ਪਰ ਜਿੱਦਾਂ ਤੁਸੀਂ majhail ਕੀਤੀ, ਆਮ ਸ਼ੋਰ ਉਹ ਬਹੁਤ ਖੁਸ਼ ਹੁੰਦੇ।
ਹਾਂ, ਉਹ ਹੁੰਦਾ, ਉਹ ਤਾਂ ਲੱਗਦਾ ਕਿ ਯੈਸ, ਕਿ ਇੱਕ ਅੱਛੀ ਐਕਟਰੈਸ ਆ, ਇੱਕ ਇੰਟਰਵਿਊ 'ਚ ਕਿਹਾ ਵੀ ਹੁੰਦਾ।
ਹੂੰ ਬਟ ਮੈਂ ਸ਼ਾਇਦ ਥੋੜੀ ਪਰਸਨਲ ਗੱਲ ਟੱਚ ਕਰਨ ਲੱਗੀ ਹਾਂ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ, ਪਰ ਮੈਨੂੰ ਇਹ ਲੱਗਦਾ ਮੁਹੱਬਤ ਕਿਸ ਨੂੰ ਕਹਿੰਦੇ ਆ, ਮੈਂ ਦੱਸ ਦਿੰਦੀ ਹਾਂ, ਕਿਉਂਕਿ ਜਿਉਂਦੇ ਜੀ ਅਸੀਂ ਬਹੁਤ ਦਿਖਾਉਂਦੇ ਹਾਂ, ਇਹ ਤੇਰਾ ਵਾ, ਇਹ ਮੈਂ ਤੇਰੇ ਲਈ ਕੀਤਾ, ਤੇਰਾ ਵਾ, ਤੇਰੇ ਕਰਕੇ ਅਸੀਂ ਆਹ ਕੀਤਾ।
ਹਮ ਜੀ
ਉਹਨਾਂ ਦੇ ਜਾਣ ਮਗਰੋਂ ਤੁਸੀਂ ਘਰ ਲਿਆ, ਘਰ ਦੇ ਵਿੱਚ ਇੱਕ ਕਮਰਾ ਤੁਸੀਂ ਉਹਨਾਂ ਨੂੰ ਹੈ ਨਾ ਡੈਡੀਕੇਟ ਕੀਤਾ ਹੋਇਆ।
ਹਾਂ ਹਾਂ, ਮੈਂ ਨਹੀਂ, ਮੈਨੂੰ ਹੁੰਦਾ ਵੀ ਇਹ ਗੱਲਾਂ ਨਾ ਲੋਕ ਨਾ ਹੋਰ ਤਰੀਕੇ ਨਾਲ ਲੈਣ ਲੱਗ ਜਾਂਦੇ, ਪ੍ਰੋਬਲਮ ਇਹ ਆ ਮੈਨੂੰ।
ਪਰ ਉਹ ਲੋਕ ਉਹੀ ਨੇ ਨਾ ਜਿਹੜੇ ਸੁਣਾਉਂਦੇ ਨੇ ਕਿ ਅਸੀਂ ਕੀਤਾ, ਤੁਸੀਂ ਤਾਂ ਕਦੇ ਜ਼ਿਕਰ ਵੀ ਨਹੀਂ ਕੀਤਾ ਔਰ ਉਹ ਇਨਸਾਨ ਦੇਖਣ ਨੂੰ ਖੜਾ ਵੀ ਨਹੀਂ ਹੈਗਾ, ਹੈ ਨਾ?
ਹਾਂ ਹਾਂ, ਨਹੀਂ,
ਤੁਸੀਂ ਜਾ ਕੇ ਗੱਲਾਂ ਕਰਦੇ ਹੋ ਉੱਥੇ ਖੁਦ ਦੇ ਨਾਲ ਜਾਂ ਪ੍ਰੈਜ਼ੈਂਸ ਫੀਲ ਕਰਦੇ ਹੋ?
ਹਾਂ ਹਾਂ ਹਾਂ, ਮੈਂ ਮਤਲਬ ਘਰੇ ਵੜਦੀ ਨਿਕਲਦੀ ਮੇਰਾ ਮੇਰਾ ਟੱਚ ਹੁੰਦਾ, ਮੈਂ ਟੱਚ ਕਰਦੀ ਹਾਂ ਫੋਟੋ ਨੂੰ, ਮੈਨੂੰ ਇਹ ਲੱਗਦਾ ਕਿ ਹੈ।
Okay, bye I'm going, bye ਮੈਂ ਆ ਗਈ।
ਹਾਂ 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 ਹਾਂ, ਇਹ ਹੈ।
ਚਲੋ, ਬਹੁਤ ਅੱਛੀ ਗੱਲ ਹੈ। ਆਈ ਵਿਸ਼ ਕਿ ਉਹਨਾਂ ਦੀ ਪੋਜ਼ਿਟਿਵ
ਔਰ ਮੈਂ, ਤੁਸੀਂ ਮੰਨੋਗੇ ਨਹੀਂ, ਮੈਂ ਕਿਸੇ ਸ਼ੂਟ ਤੇ ਜਾਂਦੀ ਹਾਂ, ਮੈਨੂੰ ਕਿਤੇ ਨਾ ਕਿਤੇ ਨਜ਼ਰ ਆ ਹੀ ਜਾਣਾ।
ਆ ਹੀ ਜਾਂਦਾ।
ਉਹ ਭਾਵੇਂ ਕੋਈ ਟਰੱਕ ਨਿਕਲ ਜੇ, ਉਹ ਭਾਵੇਂ ਕਿਸੇ ਦੁਕਾਨ ਤੇ ਫੋਟੋ ਦਿਖ ਜੇ, ਭਾਵੇਂ ਕਿਸੇ ਦੀ ਕਾਰ ਮੈਨੂੰ ਕ੍ਰਾਸ ਕਰ ਜਾਵੇ, ਮੈਨੂੰ ਦਿਖਣਾ ਹੀ ਦਿਖਣਾ।
ਇਹ ਤੁਸੀਂ ਹੂੰ ਹੂੰ ਇਹ ਤੁਹਾਡੇ ਨਾਲ ਉਦੋਂ ਵੀ ਹੋਇਆ ਸੀ, ਯਾਦ ਹੈ, ਜਦੋਂ ਤੁਸੀਂ ਘਰ ਲੈ ਰਹੇ ਸੀ, ਤੁਸੀਂ ਬਹੁਤ ਪਰੇਸ਼ਾਨ ਸੀ?
ਅਰੇ ਰੈਗੂਲਰ ਰੈਗੂਲਰ ਹੁੰਦਾ ਮੇਰੇ ਨਾਲ ਹਰ ਟਾਈਮ।
ਰੈਗੂਲਰ ਦਿਖਦੇ ਸੀ ਨਾ? ਹਾਂ। ਹੂੰ
ਉਹ ਤਾਂ ਘਰ ਲੈਣ ਵਾਲੇ ਤਾਂ ਮੇਰੇ ਐਸੇ ਕਿੱਸੇ ਨੇ ਕਿ ਜੇ ਮੈਂ ਦਿਖਾ ਦੱਸ ਦਵਾਂ ਨਾ ਤਾਂ ਅਗਲਾ ਕਹੇ ਓ ਮਾਈ ਗॉड, ਅੱਛਾ, ਉਹ ਇੰਨੇ ਰੀਅਲ ਨੇ।
ਹੂੰ ਹੂੰ ਯੈਸ, ਤੁਸੀਂ ਦੱਸਿਆ that cab incidents and keys keys ਹਾਂ, ਯਾ ਰਾਈਟ, ਹਾਂ।
ਹਾਂ, cab keys, ਤੁਸੀਂ ਤਾਂ, ਤੁਹਾਨੂੰ ਤਾਂ ਮੈਂ ਦੱਸਿਆ ਹੀ ਹੈ, ਤੁਸੀਂ ਤਾਂ ਦੇਖਿਆ ਹੀ ਆ। ਤੇ ਉਹ ਝੂਠੇ ਥੋੜੇ ਹੀ ਆ, ਮੈਂ ਥੋੜੀ ਬਣਾ ਲਈ।
ਹੂੰ
ਤਾਂ ਵਾਪਰਦੀਆਂ ਨੇ ਚੀਜ਼ਾਂ, ਤੁਹਾਡਾ ਪਿਆਰ ਹੁੰਦਾ, ਅਟੈਚਮੈਂਟ ਹੁੰਦੀ ਹੈ, ਜੇ ਤੁਹਾਡੀ ਹੈ, ਭਾਵੇਂ ਬੰਦਾ ਹੈ ਭਾਵੇਂ ਨਹੀਂ ਆ, ਆਫਟਰ ਆਲ ਤਾਂ ਸਾਡੇ ਆਸੇ-ਪਾਸੇ ਹੀ ਕਿਤੇ ਆ ਨਾ, ਤਾਂ ਪਹੁੰਚਦਾ ਨਾ।
ਹੂੰ ਜੀ, ਵੈਸੇ ਵੀ ਕਨੈਕਟੀਵਿਟੀ ਦੀ ਗੱਲ ਹੁੰਦੀ ਹੈ, ਪ੍ਰੈਜ਼ੈਂਸ ਫੀਲ ਕਰਨੀ ਚਾਹੀਦੀ ਹੈ, ਪ੍ਰੈਜ਼ੈਂਸ ਫੀਲ ਅਗਲਾ ਬੰਦਾ ਕਰਵਾਉਂਦਾ ਹੈ, ਉਹ ਪਾਵਰ ਫੀਲ ਕਰਵਾਉਂਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਚਲੋ, gangland ਲਈ ਬਹੁਤ ਮੁਬਾਰਕਬਾਦ।
Thank you.
ਕਿਰਦਾਰ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਆ, ਹੁਣ ਉਹ ਮੈਨੂੰ ਫਿਲਮ ਤੋਂ ਬਾਅਦ ਕਰਨਾ ਪੈਣਾ, ਤੇ ਉਹਦੇ ਬਾਰੇ ਫਿਰ ਗੱਲ ਕਰਾਂਗੇ।
ਠੀਕ ਹੈ,
ਪਰ ਉਦੋਂ ਮੈਂ ਹੋਰ ਵੀ ਚਾਹਾਂਗੀ ਕਿ ਪਤਾ ਲੱਗੇ ਕਿ ਮੁਹੱਬਤ ਕੀ ਚੀਜ਼ ਹੈ, ਕਿਸੇ ਨੂੰ ਲੈ ਕੇ, ਉਹ ਭਰਾ ਲਈ ਹੋਵੇ, ਪਰਿਵਾਰ ਲਈ ਹੋਵੇ, ਹੈ ਨਾ?
ਠੀਕ ਹੈ, ਠੀਕ ਹੈ, ਜ਼ਰੂਰ, ਠੀਕ।
ਉਦੋਂ ਗੱਲ ਕਰਾਂਗੇ। ਬਾਕੀ ਏਦਾਂ ਹੀ ਹੱਸਦੇ ਵਸਦੇ ਰਹੋ, ਹੋਰ ਪਤਲੇ ਨਾ ਹੋਈਓ ਹੁਣ, ਮੈਨੂੰ ਜੈਲਸ ਫੀਲ ਹੋਣ ਲੱਗ ਜਾਣਾ।
ਦੇਖ ਦੇਖਣੇ ਬੰਦ ਹੋ ਜੀ।
ਮੈਂ ਸੋਲਾਂ ਘੰਟੇ ਨਹੀਂ ਨਾ ਫਾਸਟਿੰਗ ਕਰ ਸਕਦੀ।
ਹਾਂ
ਪਤਾ ਲੱਗੇ ਅਗਲੇ ਫਰੇਮ 'ਚ ਤੁਸੀਂ ਐਨ ਫਿੱਟ ਬੈਠੇ ਤੇ ਮੈਂ ਇੰਨਾ ਭਾਰ ਇਕੱਠਾ ਕਰਕੇ।
ਹਾਂ, ਨਹੀਂ ਨਹੀਂ, ਹੋ ਜਾਂਦਾ, ਹੋ ਜਾਊਗਾ, ਮੈਂ ਕਰਾ ਦੂੰਗੀ।
ਨਹੀਂ, ਸੋਲਾਂ ਘੰਟੇ ਕੁਛ ਨਹੀਂ ਹੁੰਦਾ। ਚਲੋ, all the very best, thank you so much.
ਠੀਕ ਹੈ, okay, thank you,
ਹਮੇਸ਼ਾ ਦੇਖ ਕੇ ਅੱਛਾ ਲੱਗਦਾ ਹੈ, ਵਾਹਿਗੁਰੂ ਬਹੁਤ ਬਰਕਤ ਦੇਵੇ। Thank you, thank you.
ਸ਼ੁਕਰੀਆ।
ਤਾਂ ਤੁਹਾਡਾ ਵੀ ਬਹੁਤ ਸ਼ੁਕਰੀਆ ਬਈ। Gangland ਰਿਲੀਜ਼ ਹੋਣ ਵਾਲੀ ਹੈ ਪੱਚੀ ਅਪ੍ਰੈਲ ਨੂੰ ਤੇ ਆਪਾਂ ਸਾਰਿਆਂ ਨੇ ਮਿਲ ਕੇ ਦੇਖਣ ਜਾਣਾ, ਕਿਉਂਕਿ ਸਿਨੇਮਾ ਬਣਾਉਣ ਤੱਕ ਇਹਨਾਂ ਦੀ ਜ਼ਿੰਮੇਵਾਰੀ ਹੈ ਤੇ ਸਿਨੇਮਾ ਨੂੰ ਅੱਗੇ ਲੈਣ ਤੱਕ ਸਾਡੀ ਜ਼ਿੰਮੇਵਾਰੀ ਹੈ। ਅਸੀਂ ਵੇਖਾਂਗੇ ਤੇ ਵਧਾਵਾ ਦੇਵਾਂਗੇ, ਹੈ ਨਾ? ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਪੋਜ਼ਿਟਿਵ ਰਹੋ, ਸਪਰੈਡ ਪੋਜ਼ਿਟਿਵੀ ਪੋਜ਼ਿਟਿਵਿਟੀ। ਫਿਲਹਾਲ ਦੇ ਲਈ ਸਤਿ ਸ਼੍ਰੀ ਅਕਾਲ।